Hello friends, welcome to your YouTube channel English Family 87। ਸੋ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਪਣਾ ਜਿਹੜਾ ਪੋਲੀਟੀਕਲ ਸਾਇੰਸ ਦਾ ਆਪਾਂ ਫਸਟ ਚੈਪਟਰ ਕਰ ਰਹੇ ਸੀ ਬੀਏ ਸਮੈਸਟਰ ਸੈਕੰਡ ਦਾ, ਰਾਜਨੀਤਿਕ ਪ੍ਰਣਾਲੀ। ਇਸ ਦੇ ਆਪਾਂ ਅਰਥ, ਵਿਸ਼ੇਸ਼ਤਾਵਾਂ ਅਤੇ ਕੰਮ, ਰਾਜ ਅਤੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕੀ ਅੰਤਰ ਹੈ, ਇਹ ਆਪਾਂ ਜਿਹੜਾ ਇਸ ਆਪਾਂ ਚੈਪਟਰ ਦੇ ਵਿੱਚ ਉਹ ਆਪਾਂ ਕਰਨਾ ਸੀ। ਇਸ ਤੋਂ ਜਿਹੜੀ ਇੱਕ ਪਿਛਲੀ ਵੀਡੀਓ ਆਪਾਂ ਇੱਕ ਇਸ ਦਾ ਫਸਟ ਪਾਰਟ ਆਪਾਂ ਜਿਹੜਾ ਉਹ ਕਰ ਚੁੱਕੇ ਹਾਂ। ਉਸ ਦੇ ਵਿੱਚ ਆਪਾਂ ਨੇ ਅਰਥ, ਰਾਜਨੀਤਿਕ ਪ੍ਰਣਾਲੀ ਦਾ ਕੀ ਅਰਥ ਹੈ, ਇਸ ਦੀਆਂ ਪਰਿਭਾਸ਼ਾਵਾਂ ਉਹ ਆਪਾਂ ਕਰ ਚੁੱਕੇ ਹਾਂ, ਇਸ ਦੀਆਂ ਵਿਸ਼ੇਸ਼ਤਾਵਾਂ ਨੇ ਜਿਹੜੀਆਂ ਉਹ ਆਪਾਂ ਕਰ ਚੁੱਕੇ ਹਾਂ। ਇਸ ਤੋਂ ਅੱਗੇ ਆਪਾਂ ਇਸ ਦੇ ਕੰਮ ਕਾਰਜ ਜਾਂ ਫਿਰ ਅਤੇ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਅੰਤਰ, ਇਹ ਦੋ ਚੀਜ਼ਾਂ ਆਪਾਂ ਕਰਨੀਆਂ ਨੇ। ਜਿਹੜੇ ਇਸ ਦੇ ਕਾਰਜ ਨੇ, ਕੰਮ ਨੇ, ਉਹ ਆਪਾਂ ਡੇਵਿਡ ਈਸਟਨ ਦੇ ਅਨੁਸਾਰ ਕਿਹੜੇ-ਕਿਹੜੇ ਕੰਮ ਨੇ ਉਹ ਆਪਾਂ ਕਰ ਚੁੱਕੇ ਹਾਂ। ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਫਸਟ ਪਾਰਟ ਦੇ ਵਿੱਚ ਆਪਾਂ, ਜੇਕਰ ਤੁਸੀਂ ਉਹ ਨਹੀਂ ਦੇਖੀ ਤਾਂ ਸਭ ਤੋਂ ਪਹਿਲਾਂ ਉਹ ਦੇਖੋ, ਠੀਕ ਹੈ। ਉਸ ਦੇ ਵਿੱਚ ਆਪਾਂ ਇਸ ਦੇ ਕੰਮ ਨੇ ਜਿਹੜੇ ਡੇਵਿਡ ਈਸਟਨ ਦੇ ਅਨੁਸਾਰ ਕੀ ਕੰਮ ਨੇ ਰਾਜਨੀਤਿਕ ਪ੍ਰਣਾਲੀ ਦੇ, ਉਹ ਆਪਾਂ ਕਰ ਚੁੱਕੇ ਹਾਂ। ਔਰ ਇਸ ਦੇ ਵਿੱਚ ਅੱਗੇ ਆਪਾਂ ਹੁਣ ਆਲਮੰਡ ਅਨੁਸਾਰ ਜਿਹੜੇ ਰਾਜਨੀਤਿਕ ਪ੍ਰਣਾਲੀ ਦੇ ਕੀ ਕੰਮ ਨੇ ਉਹ ਆਪਾਂ ਪੜਾਂਗੇ, ਕਿਉਂਕਿ ਆਪਾਂ ਨੂੰ ਡੇਵਿਡ ਈਸਟਨ ਨੇ ਵੀ ਕੁਝ ਕੇਸ ਦੇ ਕੰਮ ਦੱਸੇ ਨੇ, ਆਲਮੰਡ ਨੇ ਵੀ ਕੰਮ ਦੱਸੇ ਨੇ, ਲਗਭਗ ਇੱਕ ਸਮਾਨ ਨੇ, ਥੋੜਾ ਬਹੁਤਾ ਫਰਕ ਹੈ। ਡੇਵਿਡ ਈਸਟਨ ਆਪਾਂ ਕਰ ਚੁੱਕੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਲਮੰਡ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਕਿਹੜੇ ਕੰਮ ਨੇ। ਪਹਿਲੀ ਗੱਲ ਤਾਂ ਦੇਖੋ, ਆਲਮੰਡ ਅਨੁਸਾਰ ਵੀ ਦੋ ਮੇਨ ਕੰਮ ਨੇ, ਉਹ ਸੇਮ ਹੀ ਨੇ ਕਿਉਂਕਿ ਉਹ ਤਾਂ ਹੁੰਦੇ ਹੀ ਨੇ। ਇੱਕ ਹੈਗਾ ਨਿਵੇਸ਼ ਕਾਰਜ, ਇੱਕ ਹੈਗਾ ਨਿਕਾਸ ਕਾਰਜ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਮੈਂ ਆਮੋ ਸਾਹਮਣੇ ਲਿਖੇ ਨੇ, ਤੁਸੀਂ ਮਤਲਬ ਉਸੇ ਤਰ੍ਹਾਂ ਪਹਿਲਾਂ ਨਿਵੇਸ਼ ਕਾਰਜ ਲਿਖੋ। ਨਿਵੇਸ਼ ਕਾਰਜ ਜਿਹੜੇ ਆਲਮੰਡ ਅਨੁਸਾਰ ਕਿਹੜੇ ਨੇ, ਪਹਿਲਾਂ ਤੁਸੀਂ ਐਵੇਂ ਲਿਖਣੇ ਨੇ, ਚਾਰ ਨੇ। ਆਲਮੰਡ ਅਨੁਸਾਰ ਜਿਹੜੇ ਨਿਵੇਸ਼ ਕਾਰਜ ਨੇ ਰਾਜਨੀਤਿਕ ਪ੍ਰਣਾਲੀ ਦੇ, ਉਹ ਚਾਰ ਨੇ। ਪਹਿਲਾ ਹੈਗਾ ਰਾਜਨੀਤਿਕ ਸਮਾਜੀਕਰਨ ਅਤੇ ਭਰਤੀ, ਦੂਸਰਾ ਹੈਗਾ ਹਿੱਤ ਸਪਸ਼ਟੀਕਰਨ, ਤੀਸਰਾ ਹੈਗਾ ਹਿੱਤ ਸਮੂਹੀਕਰਨ, ਚੌਥਾ ਹੈਗਾ ਰਾਜਨੀਤਿਕ ਸੰਚਾਰ। ਇਹਨਾਂ ਨੂੰ ਆਪਾਂ ਡਿਟੇਲ ਦੇ ਵਿੱਚ ਵੀ ਕਰਾਂਗੇ। ਉਸ ਤੋਂ ਬਾਅਦ ਤੁਸੀਂ ਨੇ ਆੜਾ ਲਿਖ ਕੇ ਨਿਕਾਸ ਕਾਰਜ ਨੇ ਜਿਹੜੇ ਨੀਚੇ ਉਹ ਲਿਖਣੇ ਨੇ। ਨਿਕਾਸ ਕਾਰਜ ਨੇ ਜਿਹੜੇ ਉਹ ਆਲਮੰਡ ਅਨੁਸਾਰ ਤਿੰਨ ਨੇ ਰਾਜਨੀਤਿਕ ਪ੍ਰਣਾਲੀ ਦੇ। ਪਹਿਲਾ ਹੈਗਾ ਨਿਯਮ ਨਿਰਮਾਣ ਕਰਨਾ, ਦੂਸਰਾ ਨਿਯਮ ਲਾਗੂ ਕਰਨ ਦਾ ਕਾਰਜ ਔਰ ਤੀਸਰਾ ਨਿਯਮ ਅਨੁਸਾਰ ਨਿਰਣੇ ਦੇਣ ਦਾ ਕਾਰਜ, ਠੀਕ ਹੈ। ਉਸ ਤੋਂ ਬਾਅਦ ਐਂਡ ਤੇ ਸਿੱਟਾ ਕੱਢਾਂਗੇ। ਬਟ ਇੱਕ ਚੀਜ਼ ਤੁਸੀਂ ਹੋਰ ਇੱਥੇ ਧਿਆਨ ਨਾਲ ਸੁਣਨੀ ਹੈ, ਜੇਕਰ ਉਹਨਾਂ ਨੇ ਆਪਾਂ ਨੂੰ ਐਗਜ਼ਾਮਸ ਦੇ ਵਿੱਚ ਸਿਰਫ ਇਹ ਕਿਹਾ ਕਿ ਆਲਮੰਡ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਕੀ ਕੰਮ ਨੇ ਉਹ ਤੁਸੀਂ ਦੱਸੋ, ਤਾਂ ਤੁਸੀਂ ਨੇ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਆਲਮੰਡ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਮੇਨ ਦੋ ਕੰਮ ਨੇ, ਇਹ ਲਿਖ ਲੈਣਾ। ਨਿਵੇਸ਼ ਕਾਰਜ ਚਾਰ ਨੇ, ਨਿਕਾਸ ਕਾਰਜ ਤਿੰਨ ਨੇ, ਉਹ ਲਿਖ ਕੇ ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਡਿਫਾਈਨ ਕਰਾਂਗੇ, ਇਹਨਾਂ ਪੁਆਇੰਟਸ ਨੂੰ ਡਿਫਾਈਨ ਕਰਨ ਤੋਂ ਪਹਿਲਾਂ ਤੁਸੀਂ ਨੇ ਇੱਕ ਵਾਰ ਚਾਰ ਚਾਰ ਜਾਂ ਪੰਜ ਪੰਜ ਕੁ ਲਾਈਨਾਂ ਦੇ ਵਿੱਚ ਇਹ ਜ਼ਰੂਰ ਦੱਸਣਾ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸਿਆ ਸੀ ਡੇਵਿਡ ਈਸਟਨ ਵਾਲੇ 'ਚ, ਕਿ ਨਿਵੇਸ਼ ਕਾਰਜ ਕੀ ਹੁੰਦੇ ਨੇ, ਨਿਕਾਸ ਕਾਰਜ ਕੀ ਹੁੰਦੇ ਨੇ। ਨਿਵੇਸ਼ ਕਾਰਜ ਹੁੰਦੇ ਨੇ ਜਦੋਂ ਆਪਾਂ ਕੱਚਾ ਮਾਲ ਦਿੰਨੇ ਆ, ਭਾਵ ਕਿ ਜਦੋਂ ਆਪਾਂ ਸਰਕਾਰ ਅੱਗੇ ਕੁਝ ਮੰਗਾਂ ਰੱਖਦੇ ਆ, ਠੀਕ ਹੈ, ਸਰਕਾਰ ਨੂੰ ਕਰਨ ਵਾਸਤੇ ਕੁਝ ਕੰਮ ਦਿੰਨੇ ਆ, ਉਹ ਨਿਵੇਸ਼ ਹੋ ਗਿਆ ਆਪਣਾ। ਜਦੋਂ ਉਹਨਾਂ ਆਪਣੇ ਮੰਗਾਂ ਦੇ ਬਦਲੇ ਸਰਕਾਰ ਆਪਾਂ ਨੂੰ ਕੁਝ ਪ੍ਰਤੀਕਿਰਿਆ ਕਰਦੀ ਹੈ, ਸਰਕਾਰ ਉਹ ਕੰਮਾਂ ਨੂੰ ਪੂਰਾ ਕਰਨ ਦੇ ਲਈ ਕੰਮ ਕਰਦੀ ਹੈ, ਤਾਂ ਉਹਨਾਂ ਨੂੰ ਨਿਕਾਸ ਕਾਰਜ ਹੈ ਜਿਹੜਾ ਉਹ ਬੋਲਦੇ ਨੇ। ਇਹ ਜ਼ਰੂਰ ਦੱਸਣਾ। ਐਂਡ ਉਸ ਤੋਂ ਬਾਅਦ ਹੁਣ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਲਮੰਡ ਅਨੁਸਾਰ ਦਿੱਤੇ ਗਏ ਨਿਵੇਸ਼ ਕਾਰਜ ਕਿਹੜੇ ਨੇ ਸਰਕਾਰ ਦੇ, ਹਨਾ, ਮਤਲਬ ਰਾਜਨੀਤਿਕ ਪ੍ਰਣਾਲੀ ਦੇ ਨਿਵੇਸ਼ ਕਾਰਜ ਕਿਹੜੇ ਨੇ। ਸਭ ਤੋਂ ਪਹਿਲਾ ਪੁਆਇੰਟ ਤੁਸੀਂ ਨੇ ਸਭ ਤੋਂ ਪਹਿਲਾਂ ਤਾਂ ਮੇਨ ਪੁਆਇੰਟ ਲਿਖਣਾ ਹੈ, ਰਾਜਨੀਤਿਕ ਸਮਾਜੀਕਰਨ ਅਤੇ ਭਰਤੀ। ਔਰ ਇਸ ਪੁਆਇੰਟ ਦੇ ਅੱਗੇ ਦੋ ਸਬ ਪੁਆਇੰਟ ਬਣਨਗੇ, ਕਿਉਂਕਿ ਇਸ ਦੇ ਵਿੱਚ ਵੀ ਦੋ ਕੰਮ ਸ਼ਾਮਲ ਨੇ, ਇੱਕ ਤਾਂ ਰਾਜਨੀਤਿਕ ਸਮਾਜੀਕਰਨ ਔਰ ਦੂਸਰਾ ਹੈਗਾ ਰਾਜਨੀਤਿਕ ਭਰਤੀ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਸਬ ਪੁਆਇੰਟ ਪਾ ਦੇਣਾ, ਇਸ ਤਰ੍ਹਾਂ ਵਾਲੇ ਪੁਆਇੰਟ ਲਿਖ ਲੈਣੇ ਨੇ, ਉਹ ਇਸ ਤਰ੍ਹਾਂ ਵਾਲੇ, ਇਹ ਦੋ ਪੁਆਇੰਟ, ਮੇਨ ਪੁਆਇੰਟ ਇਸ ਤਰ੍ਹਾਂ ਲਿਖਣਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਦੱਸੋਗੇ ਰਾਜਨੀਤਿਕ ਸਮਾਜੀਕਰਨ ਕੀ ਹੈ। ਦੇਖੋ, ਰਾਜਨੀਤਿਕ ਸਮਾਜੀਕਰਨ ਬਿਲਕੁਲ ਸਿੰਪਲ ਹੈ। ਆਪਾਂ ਜਿਹੜੇ ਲੋਕ ਆ, ਹਨਾ, ਜਿਹੜੇ ਆਪਾਂ ਦੇਸ਼ ਵਾਸੀ ਆ, ਸਧਾਰਨ ਜਿਹੜੇ ਲੋਕ ਆਪਾਂ ਵਿਅਕਤੀ, ਆਪਣੇ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਆਪਣੇ ਕੁਝ ਵਿਚਾਰ ਹੁੰਦੇ ਨੇ ਆਪਣੇ ਆਮ ਲੋਕਾਂ ਦੇ, ਠੀਕ ਹੈ, ਆਪਣੇ ਵਿਚਾਰ ਹੁੰਦੇ ਨੇ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਆਪਾਂ ਜਿਹੜੇ ਵਿਚਾਰ ਰੱਖਦੇ ਹਾਂ, ਜਾਂ ਆਪਾਂ ਕਹਿ ਲਓ ਰਾਜਨੀਤਿਕ ਪ੍ਰਣਾਲੀ ਦੇ ਉੱਪਰ ਜਿਹੜੇ ਆਪਣੇ ਵਿਸ਼ਵਾਸ ਹੁੰਦੇ ਨੇ, ਜਾਂ ਫਿਰ ਆਪਣੀਆਂ ਕਦਰਾਂ ਕੀਮਤਾਂ, ਮਤਲਬ ਰਾਜਨੀਤੀ ਪ੍ਰਣਾਲੀ ਦੇ ਉੱਪਰ ਆਪਾਂ ਵਿਸ਼ਵਾਸ ਕਰਦੇ ਹਾਂ ਕਿ ਹਾਂ ਰਾਜਨੀਤਿਕ ਪ੍ਰਣਾਲੀ ਵਧੀਆ ਇਹ ਕੰਮ ਕਰਦੀ ਹੈ, ਜਾਂ ਰਾਜਨੀਤਿਕ ਪ੍ਰਣਾਲੀ ਘਟੀਆ ਹੈ, ਇਸ ਤਰ੍ਹਾਂ ਜਿਹੜੇ ਆਪਣੇ ਵਿਚਾਰ ਹੁੰਦੇ ਨੇ, ਉਹਨਾਂ ਜਿਹੜੇ ਵਿਚਾਰਾਂ ਨੂੰ ਬੋਲਦੇ ਨੇ ਰਾਜਨੀਤਿਕ ਸੱਭਿਆਚਾਰ। ਔਰ ਜਿਹੜਾ ਆਪਣਾ ਇਹ ਰਾਜਨੀਤਿਕ ਸੱਭਿਆਚਾਰ ਹੈ, ਜਾਂ ਫਿਰ ਡਾਇਰੈਕਟ ਕਹਿ ਲਓ ਵੀ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਜਿਹੜੇ ਆਪਣੇ ਵਿਸ਼ਵਾਸ, ਆਪਣੀਆਂ ਭਾਵਨਾਵਾਂ, ਆਪਣੇ ਕਦਰਾਂ ਕੀਮਤਾਂ ਹੁੰਦੀਆਂ ਨੇ, ਉਹਨਾਂ ਵਿਸ਼ਵਾਸਾਂ ਨੂੰ, ਭਾਵਨਾਵਾਂ ਨੂੰ ਕਾਇਮ ਰੱਖਣ ਦੇ ਲਈ ਜਾਂ ਫਿਰ ਉਹਨਾਂ ਵਿੱਚ ਬਦਲਾਵ ਕਰਨ ਦੇ ਲਈ ਜੋ ਕੰਮ ਕੀਤੇ ਜਾਂਦੇ ਨੇ, ਉਸ ਨੂੰ ਰਾਜਨੀਤਿਕ ਸਮਾਜੀਕਰਨ ਬੋਲਦੇ ਨੇ। ਦੇਖੋ, ਜੇ ਤਾਂ ਆਪਣੇ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਜਿਹੜੇ ਆਪਣੇ ਵਿਚਾਰ ਨੇ ਉਹ ਪੋਜ਼ਿਟਿਵ ਨੇ, ਵਧੀਆ ਨੇ, ਫਿਰ ਤਾਂ ਉਹਨਾਂ ਨੂੰ ਕਾਇਮ ਰੱਖਣ ਦੇ ਲਈ ਮਤਲਬ ਸਰਕਾਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਜੇਕਰ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਆਪਣੇ ਜਿਹੜੇ ਵਿਚਾਰ ਨੇ ਉਹ ਨੈਗੇਟਿਵ ਨੇ, ਫਿਰ ਆਪਣੇ ਉਹਨਾਂ ਵਿਚਾਰਾਂ ਨੂੰ ਬਦਲਣ ਦੇ ਲਈ ਸਰਕਾਰ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਤਾਂ ਜਿਹੜਾ ਇਹ ਕੰਮ ਕਰਿਆ ਜਾਂਦਾ ਹੈ, ਹੈ ਨਾ, ਆਪਣੇ ਵਿਚਾਰਾਂ ਨੂੰ ਬਦਲਣਾ ਜਾਂ ਕਾਇਮ ਰੱਖਣਾ, ਉਸ ਨੂੰ ਰਾਜਨੀਤਿਕ ਸਮਾਜੀਕਰਨ ਬੋਲਦੇ ਨੇ। ਬਿਲਕੁਲ ਈਜ਼ੀ ਹੈ। ਅੱਗੇ ਰਾਜਨੀਤਿਕ ਭਰਤੀ। ਰਾਜਨੀਤਿਕ ਭਰਤੀ ਬਿਲਕੁਲ ਸਿੰਪਲ ਹੈ। ਵੱਖ-ਵੱਖ ਜਿਹੜੇ ਰਾਜਨੀਤਿਕ ਪ੍ਰਣਾਲੀ ਦੇ ਅਹੁਦੇ ਹੁੰਦੇ ਨੇ, ਭਾਗ ਹੁੰਦੇ ਨੇ, ਡਿਪਾਰਟਮੈਂਟ ਹੁੰਦੇ ਨੇ, ਉਹਨਾਂ ਦੇ ਵਿੱਚ ਭਰਤੀ ਕਰਨਾ, ਅਧਿਕਾਰੀਆਂ ਦੀ ਭਰਤੀ ਕਰਨਾ, ਜਿਵੇਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀ ਕਰਨਾ, ਫੌਜ ਦੇ ਵਿੱਚ ਭਰਤੀ ਕਰਨਾ, ਹਨਾ, ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ, ਟੀਚਰਸ ਭਰਤੀ ਕਰਨਾ, ਪਟਵਾਰੀ ਭਰਤੀ, ਕੁਝ ਵੀ ਕਹਿ ਲਓ ਤੁਸੀਂ, ਤਾਂ ਉਹਨੂੰ ਰਾਜਨੀਤਿਕ ਭਰਤੀ। ਅਗਲਾ ਪੁਆਇੰਟ ਹੈ ਹਿੱਤ ਸਪਸ਼ਟੀਕਰਨ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹਿੱਤ ਕੀ ਹੁੰਦੇ ਨੇ।
ਹਿੱਤ ਹੁੰਦੇ ਨੇ ਜਿਹੜੇ ਆਪਾਂ ਲੋਕ ਆ, ਆਪਣੇ ਹਿੱਤ ਹੁੰਦੇ ਨੇ ਆਪਣੀਆਂ ਲੋੜਾਂ, ਆਪਣੀਆਂ ਜ਼ਰੂਰਤਾਂ, ਠੀਕ ਹੈ। ਜਿਹੜੀਆਂ ਆਪਣੀਆਂ ਜ਼ਰੂਰਤਾਂ ਹੁੰਦੀਆਂ ਨੇ, ਆਪਣੀਆਂ ਲੋੜਾਂ ਹੁੰਦੀਆਂ ਨੇ, ਆਪਣੀਆਂ ਮੰਗਾਂ ਹੁੰਦੀਆਂ ਨੇ, ਉਹਨਾਂ ਨੂੰ ਹਿੱਤ ਬੋਲਿਆ ਜਾਂਦਾ ਹੈ। ਔਰ ਹਿੱਤ ਸਪਸ਼ਟੀਕਰਨ ਕੀ ਹੁੰਦਾ ਹੈ? ਆਪਣੇ ਹਿੱਤਾਂ ਨੂੰ ਸਪਸ਼ਟ ਕਰਨਾ। ਹੁਣ ਧਿਆਨ ਨਾਲ ਸਮਝੋ, ਜਿਹੜੀਆਂ ਆਪਣੀਆਂ ਸਰਕਾਰ ਤੋਂ ਮੰਗਾਂ ਹੁੰਦੀਆਂ ਨੇ, ਆਪਣੀਆਂ ਜ਼ਰੂਰਤਾਂ ਹੁੰਦੀਆਂ ਨੇ, ਜਾਂ ਕਹਿ ਲਓ ਆਪਣੇ ਹਿੱਤ ਹੁੰਦੇ ਨੇ, ਜਦੋਂ ਆਪਣੇ ਹਿੱਤਾਂ ਲਈ ਆਪਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀਆਂ ਇਹ ਜ਼ਰੂਰਤਾਂ ਨੇ, ਇਹ ਸਾਡੀਆਂ ਲੋੜਾਂ ਨੇ, ਇਹਨਾਂ ਨੂੰ ਪੂਰਾ ਕਰੋ, ਤਾਂ ਉਸ ਨੂੰ ਬੋਲਦੇ ਨੇ ਹਿੱਤ ਸਪਸ਼ਟੀਕਰਨ। ਭਾਵ ਕਿ ਆਪਾਂ ਆਪਣੀਆਂ ਜ਼ਰੂਰਤਾਂ ਜਾਂ ਆਪਣੇ ਹਿੱਤਾਂ ਦਾ ਸਪਸ਼ਟੀਕਰਨ ਕਰਦੇ ਹਾਂ ਸਰਕਾਰ ਅੱਗੇ ਵੀ ਸਾਡੀਆਂ ਆਹ ਆਹ ਮੰਗਾਂ ਨੇ, ਤਾਂ ਉਹਨੂੰ ਬੋਲਦੇ ਨੇ ਹਿੱਤ ਸਪਸ਼ਟੀਕਰਨ। ਹਿੱਤ ਸਮੂਹੀਕਰਨ ਕੀ ਹੁੰਦਾ ਹੈ? ਹਿੱਤ ਸਮੂਹੀਕਰਨ ਹੁੰਦਾ ਹੈ ਜਦੋਂ ਆਪਾਂ ਸਰਕਾਰ ਦੇ ਅੱਗੇ ਜਾਂ ਕਹਿ ਲਓ ਰਾਜਨੀਤਿਕ ਪ੍ਰਣਾਲੀ ਅੱਗੇ ਆਪਣੇ ਹਿੱਤ ਰੱਖਤੇ, ਆਪਣੀਆਂ ਮੰਗਾਂ ਰੱਖਤੀਆਂ ਸਾਰੀਆਂ, ਆਪਣੀਆਂ ਜ਼ਰੂਰਤਾਂ ਰੱਖਤੀਆਂ, ਤਾਂ ਆਪਣੀਆਂ ਉਹ ਸਾਰੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖ ਕੇ ਜਿਹੜੀ ਰਾਜਨੀਤਿਕ ਪ੍ਰਣਾਲੀ ਹੈ ਉਹ ਇੱਕ ਨੀਤੀ ਬਣਾਉਂਦੀ ਹੈ। ਨੀਤੀ ਮਤਲਬ ਕਿ ਇਹਨਾਂ ਦੇ ਜਿਹੜੀਆਂ ਇਹ ਹਿੱਤ ਨੇ, ਜਿਹੜੇ ਲੋਕਾਂ ਦੇ ਹਿੱਤ ਨੇ, ਲੋਕਾਂ ਦੀਆਂ ਮੰਗਾਂ ਨੇ, ਜ਼ਰੂਰਤਾਂ ਨੇ, ਇਹਨਾਂ ਨੂੰ ਕਿਸ ਤਰ੍ਹਾਂ ਪੂਰਾ ਕਰਿਆ ਜਾਵੇ, ਉਸ ਸੰਬੰਧੀ ਇੱਕ ਨੀਤੀ ਬਣਾਈ ਜਾਂਦੀ ਹੈ ਵੀ ਕਿਸ ਨੀਤੀ ਤਹਿਤ ਅਸੀਂ ਪੂਰਾ ਕਰਾਂਗੇ। ਤਾਂ ਉਸ ਨੀਤੀ ਨੂੰ, ਉਸ ਕੰਮ ਨੂੰ, ਹਨਾ, ਉਹਨੂੰ ਬੋਲਦਾ ਹੈ ਹਿੱਤ ਸਮੂਹੀਕਰਨ, ਉਸ ਨੂੰ ਹਿੱਤ ਸਮੂਹੀਕਰਨ ਬੋਲਿਆ ਜਾਂਦਾ ਹੈ। ਈਜ਼ੀ ਹੈ ਬਿਲਕੁਲ। ਅੱਗੇ ਚੌਥਾ ਹੈ ਰਾਜਨੀਤਿਕ ਸੰਚਾਰ। ਸੰਚਾਰ ਕੀ ਹੁੰਦਾ ਹੈ? ਸੰਚਾਰ ਹੁੰਦਾ ਹੈ ਕਮਿਊਨੀਕੇਸ਼ਨ। ਕਮਿਊਨੀਕੇਸ਼ਨ ਇੱਕ ਦੂਸਰੇ ਨਾਲ ਗੱਲਬਾਤ। ਹੁਣ ਰਾਜਨੀਤਿਕ ਸੰਚਾਰ ਦਾ ਮਤਲਬ ਆ ਗਿਆ ਵੀ ਸਰਕਾਰ ਜੋ ਨੀਤੀਆਂ ਬਣਾਉਂਦੀ ਹੈ, ਜੋ ਕੰਮ ਕਰਦੀ ਹੈ, ਆਪਣੇ ਜਿਹੜੇ ਸਰਕਾਰ ਤੋਂ ਆਪਣੀਆਂ ਮੰਗਾਂ ਨੇ, ਉਹ ਸਰਕਾਰ ਤੱਕ ਕਿਸ ਤਰ੍ਹਾਂ ਪਹੁੰਚਦੀਆਂ ਨੇ, ਉਸ ਦੇ ਸੰਚਾਰ ਕਿਹੜੇ-ਕਿਹੜੇ ਨੇ ਜਿਹੜੇ ਵਿਚਾਲੇ ਕੜੀ ਬਣਦੇ ਨੇ, ਆਪਣੀਆਂ ਆਪਣੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਤੱਕ ਪਹੁੰਚਾਉਂਦੀ ਹੈ, ਸਰਕਾਰ ਦੀਆਂ ਜਿਹੜੀਆਂ ਕੰਮ ਨੇ, ਜਿਹੜੇ ਨੀਤੀਆਂ ਨੇ, ਉਹ ਆਪਣੇ ਤੱਕ ਪਹੁੰਚਾਉਂਦੇ ਨੇ। ਉਹ ਹੈਗੇ ਨੇ ਜਿੱਦਾਂ ਕਿ ਰਾਜਨੀਤਿਕ ਦਲ ਆ ਗਏ। ਜਿਵੇਂ ਇੱਕ ਤਾਂ ਰਾਜਨੀਤਿਕ ਦਲ ਜਿੱਤ ਕੇ ਸਰਕਾਰ ਬਣਾ ਲੈਂਦਾ, ਜਿਹੜੇ ਬਾਕੀ ਵਿਰੋਧੀ ਦਲ ਹੁੰਦੇ ਨੇ ਉਹ ਸਰਕਾਰ ਦੇ ਆਪਾਂ ਨੂੰ ਕੰਮ ਗਿਣਾਉਂਦੇ ਰਹਿੰਦੇ ਨੇ, ਹਨਾ, ਆਪਣੀਆਂ ਮੰਗਾਂ ਸਰਕਾਰ ਅੱਗੇ ਪੇਸ਼ ਕਰਦੇ ਰਹਿੰਦੇ ਨੇ। ਔਰ ਦੂਸਰਾ ਜਿਹੜੇ ਰਾਜਨੀਤਿਕ ਪ੍ਰਣਾਲੀ ਦੇ ਅਲੱਗ-ਅਲੱਗ ਡਿਪਾਰਟਮੈਂਟ ਹੁੰਦੇ ਨੇ, ਇਹਨਾਂ ਰਾਹੀਂ ਵੀ ਆਪਾਂ ਨੂੰ ਸਰਕਾਰ ਦੇ ਜਿਹੜੇ ਕੰਮ ਨੇ ਉਹਨਾਂ ਦਾ ਪਤਾ ਲੱਗਦਾ ਰਹਿੰਦਾ। ਔਰ ਇਸ ਤੋਂ ਅੱਗੇ ਜਿਹੜਾ ਸੋਸ਼ਲ ਮੀਡੀਆ ਹੈ, ਜਿਸ ਤਰ੍ਹਾਂ ਕਿ ਅਖਬਾਰ ਹੋ ਗਏ, ਰਸਾਲੇ ਹੋ ਗਏ, ਹਨਾ, ਮੀਡੀਆ ਚੈਨਲਸ, ਨਿਊਜ਼ ਚੈਨਲ ਹੋ ਗਏ, ਇਹਨਾਂ ਰਾਹੀਂ ਵੀ ਆਪਣੀਆਂ ਜਿਹੜੀਆਂ ਗੱਲਾਂ ਨੇ ਸਰਕਾਰ ਤੱਕ ਪਹੁੰਚਦੀਆਂ ਨੇ, ਸਰਕਾਰ ਦੀਆਂ ਗੱਲਾਂ ਆਪਣੇ ਤੱਕ। ਤਾਂ ਇਸ ਨੂੰ ਬੋਲਦੇ ਨੇ ਰਾਜਨੀਤਿਕ ਸੰਚਾਰ, ਮਤਲਬ ਕਿ ਕਮਿਊਨੀਕੇਸ਼ਨ, ਰਾਜਨੀਤਿਕ ਕਮਿਊਨੀਕੇਸ਼ਨ, ਪੋਲੀਟੀਕਲ ਕਮਿਊਨੀਕੇਸ਼ਨ। ਇਹ ਹੋ ਗਏ ਨਿਵੇਸ਼ ਕਾਰਜ ਸਾਰੇ, ਠੀਕ ਹੈ, ਆਲਮੰਡ ਅਨੁਸਾਰ। ਹੁਣ ਨਿਕਾਸ ਕਾਰਜ ਕਿਹੜੇ ਨੇ? ਪਹਿਲਾਂ ਉੱਪਰ ਦੋ ਚਾਰ ਲਾਈਨਾਂ ਦੇ ਵਿੱਚ ਲਿਖ ਦਿਓ ਕਿ ਜਦੋਂ ਆਪਣੀਆਂ ਮੰਗਾਂ ਸਰਕਾਰ ਅੱਗੇ ਆਪਾਂ ਰੱਖ ਦਿੰਨੇ ਆ, ਉਹਨਾਂ ਮੰਗਾਂ ਤੋਂ ਬਾਅਦ ਜਿਹੜੀ ਸਰਕਾਰ ਕੰਮ ਕਰਦੀ ਹੈ ਉਹਨਾਂ ਨੂੰ ਨਿਕਾਸ ਕਾਰਜ ਬੋਲਦੇ ਨੇ। ਬਿਲਕੁਲ ਈਜ਼ੀ ਹੈ। ਸਭ ਤੋਂ ਪਹਿਲਾਂ ਹੈ ਨਿਯਮ ਨਿਰਮਾਣ ਕਰਨਾ, ਬਿਲਕੁਲ ਈਜ਼ੀ ਹੈ, ਨਿਯਮਾਂ ਦਾ ਨਿਰਮਾਣ ਕਰਨਾ। ਦੇਖੋ, ਜੇਕਰ ਸਮਾਜ ਦੇ ਵਿੱਚ ਸਰਕਾਰ ਵੱਲੋਂ ਜਾਂ ਰਾਜਨੀਤਿਕ ਪ੍ਰਣਾਲੀ ਵੱਲੋਂ ਕਹਿ ਦਿਓ ਨਿਯਮ ਨਾ ਬਣਾਏ ਜਾਣ, ਫਿਰ ਤਾਂ ਸਾਰੇ ਲੋਕ ਐਂ ਬਿਨਾਂ ਨਿਯਮ ਤੋਂ ਐਂ ਫਿਰਦੇ ਰਹਿਣਗੇ, ਸਮਾਜ ਦੇ ਵਿੱਚ ਦੰਗੇ ਫਸਾਦ ਹੁੰਦੇ ਰਹਿਣਗੇ। ਇਸ ਲਈ ਨਿਯਮ ਬਣਾਉਣਾ ਪਹਿਲਾ ਜਿਹੜਾ ਨਿਕਾਸ ਕਾਰਜ ਹੈ, ਠੀਕ ਹੈ, ਸਰਕਾਰ ਦਾ, ਰਾਜਨੀਤਿਕ ਪ੍ਰਣਾਲੀ ਦਾ। ਦੂਸਰਾ ਨਿਯਮ ਲਾਗੂ ਕਰਨਾ।
ਨਿਯਮ ਲਾਗੂ ਕਰਨਾ ਮਤਲਬ ਇਹ ਨਹੀਂ ਹੈ ਕਿ ਨਿਯਮ ਬਣਾ ਕੇ ਰੱਖਤੇ, ਆਪਾਂ ਉਹਨਾਂ ਨੂੰ ਫੋਲੋ ਹੀ ਨਹੀਂ ਕਰਦੇ। ਇਸ ਲਈ ਲੋਕਾਂ ਨੂੰ ਉਹ ਨਿਯਮ ਨੇ ਜਿਹੜੇ ਲਾਗੂ ਵੀ ਕਰਨਾ ਲੋਕਾਂ ਤੇ। ਹੁਣ ਜੇਕਰ ਆਪਾਂ ਲਾਗੂ ਨਹੀਂ ਕਰਾਂਗੇ ਤਾਂ ਫਿਰ ਨਿਯਮ ਬਣਾਉਣ ਦਾ ਫਾਇਦਾ ਕੀ ਹੈ? ਇਸ ਲਈ ਨਿਯਮਾਂ ਨੂੰ ਆਪਣੇ ਉੱਪਰ ਲਾਗੂ ਕਰਵਾਉਣ ਦੇ ਲਈ ਅਲੱਗ-ਅਲੱਗ, ਜਿਵੇਂ ਪੁਲਿਸ ਡਿਪਾਰਟਮੈਂਟ ਹੋ ਗਿਆ ਹਨਾ, ਆਪਾਂ ਨੂੰ ਦੱਸਦੇ ਨੇ ਸਾਰੇ ਵੀ ਨਿਯਮ ਇਹ ਨਿਯਮ ਨੇ, ਤੁਸੀਂ ਇਹਨਾਂ ਦਾ ਪਾਲਣ ਕਰਨਾ ਹੈ, ਤੋੜਨੇ ਨਹੀਂ ਹੈਗੇ, ਤਾਂ ਇਸ ਤਰ੍ਹਾਂ ਆਪਣੇ ਤੇ ਲਾਗੂ ਕੀਤੇ ਜਾਂਦੇ ਨੇ। ਔਰ ਤੀਸਰਾ ਹੈਗਾ ਨਿਯਮ ਅਨੁਸਾਰ ਨਿਰਣੇ ਦੇਣ ਦਾ ਕਾਰਜ। ਨਿਯਮ ਅਨੁਸਾਰ ਨਿਰਣੇ ਦੇਣ ਦਾ ਕਾਰਜ ਇਹ ਹੈ ਕਿ ਜਦੋਂ ਆਪਾਂ ਵਿਅਕਤੀ ਕਿਸੇ ਨਿਯਮ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ ਸਜ਼ਾ ਦੇਣਾ, ਦੰਡ ਦੇਣਾ, ਠੀਕ ਹੈ। ਤਾਂ ਇਹ ਵੀ ਕੰਮ ਹੈ, ਕਿਉਂਕਿ ਜੇਕਰ ਸਜ਼ਾ ਨਹੀਂ ਦਿੱਤੀ ਜਾਏਗੀ, ਦੰਡ ਨਹੀਂ ਦਿੱਤਾ ਜਾਏਗਾ, ਫਿਰ ਤਾਂ ਆਪਾਂ ਨਿਯਮ ਦੀ ਪਾਲਣਾ ਹੀ ਨਹੀਂ ਕਰਾਂਗੇ। ਇਸ ਲਈ ਇਸ ਨੂੰ ਇਹਦਾ ਮਤਲਬ ਹੈ ਨਿਯਮ ਅਨੁਸਾਰ ਨਿਰਣੇ ਦੇਣ ਦਾ ਕਾਰਜ। ਅੱਗੇ ਤੁਸੀਂ ਨੇ ਸਿੱਟਾ ਲਿਖ ਦੇਣਾ। ਸਿੱਟੇ ਦੇ ਵਿੱਚ ਤੁਸੀਂ ਉਹੀ ਵੀ ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ, ਆਲਮੰਡ ਅਨੁਸਾਰ ਜਿਹੜੇ ਰਾਜਨੀਤਿਕ ਪ੍ਰਣਾਲੀ ਦੇ ਮੁੱਖ ਦੋ ਕੰਮ ਨੇ, ਨਿਵੇਸ਼ ਕਾਰਜ ਅਤੇ ਨਿਕਾਸ ਕਾਰਜ। ਜਿਹੜੀਆਂ ਮੰਗਾਂ ਹੁੰਦੀਆਂ ਨੇ ਆਪਣੀਆਂ ਨਿਵੇਸ਼ ਹੁੰਦੀਆਂ ਨੇ, ਜਿਹੜੇ ਸਰਕਾਰ ਦੇ ਕੰਮ ਹੁੰਦੇ ਨੇ ਅੱਗੋਂ ਉਹ ਨਿਕਾਸ ਹੁੰਦੇ ਨੇ। ਇਸ ਤੋਂ ਅੱਗੇ ਤੁਸੀਂ ਮਾੜਾ ਮੋਟਾ ਇਹਨਾਂ ਨੂੰ ਡਿਫਾਈਨ ਕਰ ਸਕਦੇ ਹੋ ਵੀ ਆਲਮੰਡ ਅਨੁਸਾਰ ਚਾਰ ਮੇਨ ਜਿਹੜੇ ਆਪਣੇ ਨਿਵੇਸ਼ ਕਾਰਜ ਨੇ ਅਤੇ ਉਸ ਅਨੁਸਾਰ ਜਿਹੜੇ ਨਿਕਾਸ ਕਾਰਜ ਨੇ ਉਹ ਤਿੰਨ ਮੇਨ ਨਿਕਾਸ ਕਾਰਜ ਨੇ। ਮਤਲਬ ਇਹਨਾਂ ਬਾਰੇ ਥੋੜ੍ਹਾ ਥੋੜ੍ਹਾ ਲਿਖਣਾ ਹੈ ਤਾਂ ਲਿਖ ਸਕਦੇ ਹੋ। ਸਿੱਟਾ ਜਿਹੜਾ ਤੁਸੀਂ ਜ਼ਿਆਦਾ ਨਹੀਂ, 6 ਜਾਂ 7 ਲਾਈਨਾਂ ਦੇ ਵਿੱਚ, ਜਾਂ ਤੁਸੀਂ 8 ਵੀ ਕਹਿ ਲਓ, 8 ਲਾਈਨਾਂ ਦੇ ਵਿੱਚ ਸਿੱਟਾ ਜਿਹੜਾ ਤੁਸੀਂ ਉਹ ਮਤਲਬ ਕਿ ਕੱਢ ਕੇ ਲਿਖ ਸਕਦੇ ਹੋ। ਸੋ ਇਹ ਆਲਮੰਡ ਅਨੁਸਾਰ ਜਿਹੜੇ ਸਰਕਾਰ ਆਪਣੇ ਰਾਜਨੀਤਿਕ ਪ੍ਰਣਾਲੀ ਦੇ ਆਪਣੇ ਨਿਵੇਸ਼ ਕਾਰਜ ਅਤੇ ਨਿਕਾਸ ਕਾਰਜ ਨੇ ਜਿਹੜੇ ਉਹ ਹੋ ਗਏ। ਐਂਡ ਹੁਣ ਇਸ ਤੋਂ ਅੱਗੇ ਆਪਾਂ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕੀ ਅੰਤਰ ਹੈ ਉਹ ਆਪਾਂ ਦੇਖਾਂਗੇ। ਉਸ ਤੋਂ ਪਹਿਲਾਂ ਆਪਾਂ ਨੂੰ ਇਹ ਵੀ ਦੇਖਣਾ ਪਏਗਾ ਕਿ ਰਾਜ ਕੀ ਹੈ, ਰਾਜਨੀਤਿਕ ਪ੍ਰਣਾਲੀ ਹੈ ਜਿਹੜੀ ਉਹ ਕੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਪਤਾ ਕਰਾਂਗੇ ਕਿ ਰਾਜ ਕੀ ਹੈ। ਹੁਣ ਰਾਜ ਦੇ ਬਾਰੇ ਇੱਥੇ ਥੋੜਾ ਜਿਹਾ ਲਿਖਣਾ, ਡੈਫੀਨੇਸ਼ਨ ਹੈ ਥੋੜੀ ਜੀ ਵੱਡੀ ਸੀਗੀ ਤਾਂ ਕਰਕੇ ਮੈਂ ਲਿਖੀ ਨਹੀਂ, ਮੈਂ ਇੱਕ ਵਾਰ ਪੜ੍ਹ ਕੇ ਤੁਹਾਨੂੰ ਦੱਸਦਾ। ਉਹ ਡੈਫੀਨੇਸ਼ਨ ਤੁਸੀਂ ਮੈਂ ਪੜ੍ਹਦਾ ਜਾਵਾਂਗਾ, ਤੁਸੀਂ ਲਿਖ ਲੈਣੀ ਹੈ ਆਪਣੀ ਨੋਟਬੁੱਕ ਦੇ ਉੱਪਰ। ਸਭ ਤੋਂ ਪਹਿਲਾਂ ਮੇਨ ਪੁਆਇੰਟ ਲਿਖਣਾ ਰਾਜ ਕੀ ਹੈ, ਉਸ ਤੋਂ ਬਾਅਦ ਰਾਜ ਨੂੰ ਡਿਫਾਈਨ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਡੈਫੀਨੇਸ਼ਨ ਲਿਖਣੀ ਹੈ ਰਾਜ ਦੀ ਕਿ ਰਾਜ ਕੀ ਹੈ, ਹਨਾ। ਉੱਪਰ ਤੁਸੀਂ ਮਾੜਾ ਜਿਹਾ ਲਿਖ ਲੈਣਾ ਕਿ ਪਰੰਪਰਾਵਾਦੀ, ਜਿਸ ਤਰ੍ਹਾਂ ਆਪਾਂ ਪਹਿਲਾਂ ਲਿਖਿਆ ਸੀਗਾ, ਇਹ ਮੇਨ ਪੁਆਇੰਟ ਲਿਖ ਕੇ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਅੰਤਰ। ਉਸ ਤੋਂ ਬਾਅਦ ਕੁਝ ਕੁ ਲਾਈਨਾਂ ਲਿਖ ਦਿਓ ਕਿ ਜਿਹੜੇ ਪੁਰਾਣੇ ਪੁਰਾਤਨ ਰਾਜਨੀਤਿਕ ਹਨਾ ਸ਼ਾਸਤਰੀ ਸੀਗੇ, ਵਿਦਵਾਨ ਸੀਗੇ, ਉਹ ਰਾਜ ਨੂੰ ਹੀ ਰਾਜਨੀਤੀ ਸ਼ਾਸਤਰ ਦਾ ਮੁੱਖ ਵਿਸ਼ਾ ਸਮਝਦੇ ਸੀ, ਪਰ ਆਧੁਨਿਕ ਜਿਹੜੇ ਰਾਜਨੀਤਿਕ ਸ਼ਾਸਤਰੀ ਨੇ ਉਹ ਰਾਜਨੀਤਿਕ ਪ੍ਰਣਾਲੀ ਨੂੰ ਰਾਜਨੀਤੀ ਸ਼ਾਸਤਰ ਦਾ, ਪੋਲੀਟੀਕਲ ਸਾਇੰਸ ਦਾ ਮੇਨ ਜਿਹੜਾ ਵਿਸ਼ਾ ਉਹ ਸਮਝਦੇ ਨੇ। ਉਸ ਤੋਂ ਬਾਅਦ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਅੰਤਰ ਤੋਂ ਪਹਿਲਾਂ ਰਾਜ ਕੀ ਹੈ। ਰਾਜ ਕੀ ਹੈ, ਦੇਖੋ ਮੈਂ ਇੱਥੇ ਡੈਫੀਨੇਸ਼ਨ ਇੱਕ ਬੋਲਦਾ, ਤੁਸੀਂ ਲਿਖ ਲੈਣੀ ਹੈ। ਡੈਫੀਨੇਸ਼ਨ ਸਟਾਰਟ ਕਰਨੀ ਹੈ। ਪ੍ਰੋਫੈਸਰ ਗੈਟਲ ਅਨੁਸਾਰ, ਪ੍ਰੋਫੈਸਰ ਗੈਟਲ, ਗੱਗੇ ਨੂੰ ਦੁਲਾਵਾਂ ਟੈਂਕਾ ਲੱਲਾ, ਗੈਟਲ ਅਨੁਸਾਰ, ਕੋਮਾ ਇਨਵਰਟਡ ਕੋਮਾ। ਗੈਟਲ ਕੀ ਕਹਿੰਦਾ ਰਾਜ ਦੇ ਬਾਰੇ? ਕਹਿੰਦਾ, ਮੈਂ ਹੁਣ ਬੋਲ ਰਿਹਾ, ਕੋਮਾ ਇਨਵਰਟਡ ਕੋਮਾ ਲਗਾ ਕੇ ਕੋਮਾ 'ਚ ਲਿਖਣਾ ਤੁਸੀਂ ਨੇ।
ਰਾਜ ਉਹਨਾਂ ਵਿਅਕਤੀਆਂ ਦਾ ਇੱਕ ਸਮੂਹ ਹੈ ਜੋ ਸਥਾਈ ਰੂਪ ਵਿੱਚ ਨਿਸ਼ਚਿਤ ਭੂਮੀ ਉੱਪਰ ਰਹਿੰਦੇ ਹਨ, ਕੋਮਾ, ਕਾਨੂੰਨੀ ਰੂਪ ਵਿੱਚ ਬਾਹਰੀ ਕੰਟਰੋਲ ਤੋਂ ਸੁਤੰਤਰ ਹਨ, ਕੋਮਾ, ਉਹਨਾਂ ਦੀ ਆਪਣੀ ਇੱਕ ਸੰਗਠਿਤ ਸਰਕਾਰ ਹੈ ਜਿਹੜੀ ਆਪਣੇ ਅਧਿਕਾਰ ਖੇਤਰ ਵਿੱਚ ਵਸਣ ਵਾਲੇ ਲੋਕਾਂ ਅਤੇ ਸਮੂਹਾਂ ਲਈ ਕਾਨੂੰਨ ਬਣਾਉਂਦੀ ਹੈ ਅਤੇ ਲਾਗੂ ਕਰਦੀ ਹੈ, ਡੰਡੀ ਤੇ ਉਸ ਤੋਂ ਬਾਅਦ ਕੋਮਾ ਬੰਦ। ਹੁਣ ਇਸ ਤੋਂ ਸਮਝ ਆ ਗਈ ਰਾਜ ਕੀ ਹੈ। ਰਾਜ ਇੱਕ ਉਹ ਸੰਸਥਾ ਹੈ ਜਿਸ ਦੇ ਵਿੱਚ ਕੀ ਹੈ, ਮਤਲਬ ਕਿ ਇੱਕ ਜਿਹੜੇ ਲੋਕ ਨੇ, ਵਿਅਕਤੀਆਂ ਦਾ ਇੱਕ ਸਮੂਹ ਹੈ, ਸਾਰੇ ਹੀ ਵਿਅਕਤੀ, ਜਿਸ ਦੇ ਵਿੱਚ ਸਾਰੇ ਵਿਅਕਤੀ। ਰਾਜ ਦੀ ਪਹਿਲੀ ਖਾਸੀਅਤ ਇਹ ਹੈ ਕਿ ਰਾਜ ਦੇ ਵਿੱਚ ਜਾਂ ਦੇਸ਼ ਕਹਿ ਲਓ, ਦੇਸ਼ ਦੇ ਵਿੱਚ ਜਿੰਨੇ ਵੀ ਉਸ ਦੇ ਨਾਗਰਿਕ ਨੇ ਵਸਣ ਵਾਲੇ, ਉਹ ਸਾਰੇ ਸ਼ਾਮਲ ਹੁੰਦੇ ਨੇ। ਪਰ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਸਾਰੇ ਸ਼ਾਮਲ ਨਹੀਂ ਹੁੰਦੇ। ਰਾਜਨੀਤਿਕ ਪ੍ਰਣਾਲੀ ਦੇ ਵਿੱਚ ਜਾਂ ਤਾਂ ਸਿਰਫ ਉਹ ਵਾਲੇ ਲੋਕ ਸ਼ਾਮਲ ਹੁੰਦੇ ਨੇ ਜਿਹੜੇ ਕਿਸੇ ਨਾ ਕਿਸੇ ਪਦ ਉੱਪਰ, ਹਨਾ, ਕਿਸੇ ਕਿਸੇ ਨਾ ਕਿਸੇ ਪਦਵੀ ਦੇ ਉੱਪਰ ਅਧਿਕਾਰੀ ਹੁੰਦੇ ਨੇ ਜਿਹੜੇ, ਉਹ ਸ਼ਾਮਲ ਹੁੰਦੇ ਨੇ, ਜਾਂ ਨੇਤਾ ਜਿਹੜੇ ਹੁੰਦੇ ਨੇ ਉਹ ਸ਼ਾਮਲ ਹੁੰਦੇ ਨੇ। ਆਮ ਲੋਕ ਸ਼ਾਮਲ ਨਹੀਂ ਹੁੰਦੇ। ਆਪਾਂ ਆਮ ਲੋਕ ਸਿਰਫ ਉਦੋਂ ਸ਼ਾਮਲ ਹੁੰਦੇ ਹਾਂ ਇੱਕ ਵਾਰ ਜਦੋਂ ਆਪਾਂ ਵੋਟ ਦਿੰਨੇ ਆ, ਜਾਂ ਫਿਰ ਜੇਕਰ ਆਪਣੇ ਤੇ ਕੋਈ ਮੁਕੱਦਮਾ ਚੱਲ ਰਿਹਾ ਹੋਵੇ, ਉਦੋਂ ਆਪਾਂ ਰਾਜਨੀਤਿਕ ਪ੍ਰਣਾਲੀ ਦਾ ਹਿੱਸਾ ਹੁੰਦੇ ਹਾਂ। ਅਦਰਵਾਈਜ਼ ਆਪਾਂ ਰਾਜਨੀਤਿਕ ਪ੍ਰਣਾਲੀ ਦਾ ਹਿੱਸਾ ਨਹੀਂ ਹੁੰਦੇ। ਬਟ ਰਾਜ ਜਾਂ ਕਹਿ ਲਓ ਦੇਸ਼, ਦੇਸ਼ ਦਾ ਹਿੱਸਾ ਆਪਾਂ ਹਰ ਵਕਤ ਹੁੰਦੇ ਹਾਂ। ਠੀਕ ਹੈ। ਹੁਣ ਰਾਜ ਕੀ ਹੈ? ਰਾਜ ਇੱਕ ਉਹਨਾਂ ਵਿਅਕਤੀਆਂ ਦਾ ਮਤਲਬ ਸਮੂਹ ਹੈ, ਜਿੰਨੇ ਵੀ ਸਾਰੇ ਵਿਅਕਤੀ ਨੇ ਜਿਹੜੇ ਕਿ ਇੱਕ ਨਿਸ਼ਚਿਤ ਭੂਮੀ ਉੱਪਰ ਰਹਿੰਦੇ ਨੇ। ਮਤਲਬ ਕਿ ਰਾਜ ਨੇ ਜਿਹੜੇ ਉਸ ਦੀਆਂ ਹੱਦਾਂ ਹੁੰਦੀਆਂ ਨੇ, ਬਾਰਡਰਸ ਹੁੰਦੇ ਨੇ। ਆਪਾਂ ਇੱਕ ਨਿਸ਼ਚਿਤ ਭੂਮੀ ਉੱਪਰ ਰਹਿੰਦੇ ਆ। ਆਪਣੇ ਦੇਸ਼ ਤੋਂ ਆਪਾਂ ਬਾਹਰ ਜਾਣ ਲਈ ਆਪਾਂ ਨੂੰ ਮਤਲਬ ਵੀਜ਼ਾ ਲੈਣਾ ਪੈਂਦਾ ਹੈ ਨਾ। ਆਪਣੀ ਉਹ ਭੂਮੀ ਹੈ, ਉੱਥੇ ਆਪਾਂ ਬਿਨਾਂ ਵੀਜ਼ੇ ਤੋਂ ਰਹਿ ਸਕਦੇ ਹਾਂ। ਇੱਕ ਨਿਸ਼ਚਿਤ ਭੂਮੀ ਉੱਪਰ ਰਹਿੰਦੇ ਆ ਔਰ ਸਾਰੇ ਆਪਾਂ ਮਿਲ ਕੇ ਇੱਕ ਸਰਕਾਰ ਬਣਾਉਣੇ ਆ, ਜਿਹੜੀ ਕਿ ਆਪਣੇ ਦੁਆਰਾ ਹੀ ਇੱਕ ਸਰਕਾਰ ਚੁਣੀ ਹੁੰਦੀ ਹੈ ਔਰ ਜਿਹੜੀ ਆਪਣੇ ਤੇ ਕਾਨੂੰਨ ਹੈ ਜਿਹੜੀ ਉਹ ਲਾਗੂ ਕਰਦੀ ਹੈ। ਕਹਿਣ ਦਾ ਮਤਲਬ ਕੀ ਹੈ? ਰਾਜ ਜਿਹੜਾ ਦੇਸ਼ ਹੈ, ਉਸ ਦੇ ਲਈ ਚਾਰ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਪਹਿਲੀ ਤਾਂ ਹੋ ਗਈ ਜਨਸੰਖਿਆ, ਆਪਾਂ ਲੋਕ। ਦੂਸਰੀ ਹੋ ਗਈ ਭੂਮੀ, ਠੀਕ ਹੈ, ਭੂਮੀ। ਔਰ ਤੀਸਰਾ ਸਭ ਤੋਂ ਮਹੱਤਵਪੂਰਨ ਪ੍ਰਭੂਸੱਤਾ। ਪ੍ਰਭੂਸੱਤਾ ਹੁੰਦੀ ਹੈ ਕਿ ਬਾਹਰਲੀ ਕੰਟਰੋਲ ਤੋਂ ਆਪਾਂ ਮੁਕਤ ਹੁੰਦੇ ਹਾਂ। ਇਹ ਨਹੀਂ ਹੈ ਕਿ ਆਪਾਂ ਭਾਰਤ ਵਿੱਚ ਰਹਿੰਦੇ ਹਾਂ, ਅਮਰੀਕਾ ਦੀ ਸਰਕਾਰ ਆਪਣੇ ਤੇ ਕਾਨੂੰਨ ਬਣਾਏਗੀ। ਨਹੀਂ, ਆਪਾਂ ਬਾਹਰਲੀ ਜਿਹੜੀ ਆ ਉਹ ਤੋਂ ਕੰਟਰੋਲ ਤੋਂ ਆਪਾਂ ਮੁਕਤ ਹੁੰਦੇ ਹਾਂ। ਔਰ ਤੀਸਰਾ ਸਰਕਾਰ, ਆਪਣੀ ਇੱਕ ਸਰਕਾਰ ਬਣਾਈ ਹੁੰਦੀ ਹੈ ਜਿਹੜੀ ਆਪਣੇ ਤੇ ਰਾਜ ਕਰਦੀ ਹੈ। ਸੋ ਇਸ ਨੂੰ ਬੋਲਦੇ ਨੇ ਰਾਜ। ਠੀਕ ਹੈ। ਰਾਜ ਬਿਲਕੁਲ ਮਤਲਬ ਆਸਾਨ ਹੈ। ਅੱਗੇ ਤੁਸੀਂ ਇਹ ਲਿਖ ਸਕਦੇ ਹੋ, ਮੈਂ ਪੂਰਾ ਬੋਲ ਦੇਣਾ। ਇਸ ਲਈ ਅਸੀਂ ਕਹਿ ਸਕਦੇ ਹਾਂ, ਇਹ ਡੈਫੀਨੇਸ਼ਨ ਤੋਂ ਬਾਅਦ, ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਰਾਜ ਦੇ ਨਿਰਮਾਣ ਲਈ ਜਨਸੰਖਿਆ, ਨਿਸ਼ਚਿਤ ਇਲਾਕਾ ਮਤਲਬ ਭੂਮੀ, ਸਰਕਾਰ ਅਤੇ ਪ੍ਰਭੂਸੱਤਾ, ਇਹ ਚਾਰ ਤੱਤ ਬਹੁਤ ਜ਼ਰੂਰੀ ਨੇ। ਹੁਣ ਆ ਗਿਆ ਰਾਜਨੀਤਿਕ ਪ੍ਰਣਾਲੀ ਕੀ ਹੈ। ਰਾਜਨੀਤਿਕ ਪ੍ਰਣਾਲੀ ਕੀ ਹੈ? ਦੇਖੋ, ਰਾਜਨੀਤਿਕ ਪ੍ਰਣਾਲੀ ਵਿੱਚ ਸਰਕਾਰ ਦੀਆਂ ਸਾਰੀਆਂ ਸੰਸਥਾਵਾਂ ਤੋਂ ਇਲਾਵਾ ਹੋਰ ਵੀ ਸਾਰੀਆਂ ਗੈਰ ਰਾਜਨੀਤਿਕ ਸੰਸਥਾਵਾਂ ਸ਼ਾਮਲ ਹਨ ਜੋ ਕਿਸੇ ਨਾ ਕਿਸੇ ਰੂਪ ਵਿੱਚ ਰਾਜਨੀਤਿਕ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੀਆਂ ਨੇ। ਹੁਣ ਰਾਜਨੀਤਿਕ ਪ੍ਰਣਾਲੀ ਕੀ ਹੈ? ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕੀ ਹੁੰਦੀਆਂ ਨੇ? ਸਰਕਾਰੀ ਸੰਸਥਾਵਾਂ। ਰਾਜਨੀਤਿਕ ਪ੍ਰਣਾਲੀ ਉਹ ਹੁੰਦੀ ਹੈ ਜਿਸ ਦੇ ਵਿੱਚ ਸਾਰੀਆਂ ਸਰਕਾਰੀ ਸੰਸਥਾਵਾਂ ਸ਼ਾਮਲ ਹੁੰਦੀਆਂ ਨੇ, ਅਤੇ ਜੇਕਰ ਕੋਈ ਸੰਸਥਾ ਸਰਕਾਰੀ ਨਹੀਂ ਵੀ ਹੈਗੀ, ਉਹ ਵੀ ਸ਼ਾਮਲ ਉਦੋਂ ਹੁੰਦੀ ਹੈ ਜੇਕਰ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਾਜਨੀਤਿਕ ਪ੍ਰਣਾਲੀ ਨੂੰ, ਕਾਨੂੰਨ ਨੂੰ ਪ੍ਰਭਾਵਿਤ ਕਰ ਰਹੀ ਹੋਵੇ, ਤਾਂ ਇਹ ਹੁੰਦੀ ਹੈ ਰਾਜਨੀਤਿਕ ਪ੍ਰਣਾਲੀ। ਬਾਕੀ ਦੇਖੋ, ਇਹ ਸਿੰਪਲ ਹੈ। ਬਾਕੀ ਮੈਂ ਨੋਟਸ ਜਿਹੜੇ, ਇਹ ਕਾਪੀ ਹੈ, ਮੈਂ ਇਸ ਦੇ ਉੱਪਰ ਕੰਪਲੀਟ ਲਿਖਦਾ ਜਾ ਰਿਹਾ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਜਦੋਂ ਇਹ ਕੰਪਲੀਟ ਹੋ ਗਏ PDF ਬਣ ਕੇ, ਉਦੋਂ ਤੁਹਾਨੂੰ ਵੀਡੀਓ ਬਣਾ ਕੇ ਮੈਂ ਦੱਸ ਦੇਵਾਂਗਾ। ਤੁਸੀਂ ਇਹ PDF ਹੈ ਜਿਹੜੀ ਉਹ ਲੈ ਸਕਦੇ ਹੋ। ਸੋ ਅੱਗੇ ਹੁਣ ਆਪਾਂ ਦੇਖੋ ਕਰਾਂਗੇ ਇਹਨਾਂ ਦੇ ਇਹ ਮਤਲਬ ਫਰਕ ਇਹਨਾਂ ਦੇ ਵਿੱਚ ਕੀ ਹੈ। ਸਭ ਤੋਂ ਪਹਿਲਾਂ ਤਾਂ ਸਰੂਪ ਵਿੱਚ ਫਰਕ। ਸਰੂਪ ਦੇ ਵਿੱਚ ਫਰਕ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਕਿ ਜਿਹੜਾ ਰਾਜ ਹੈ, ਰਾਜ ਦਾ ਸਰੂਪ ਕੀ ਹੈ। ਮਤਲਬ ਰਾਜ ਦੇ ਚਾਰ ਮੇਨ ਤੱਤ ਹੁੰਦੇ ਨੇ। ਇਹ ਮੈਂ ਤੁਹਾਨੂੰ ਪੜ੍ਹ ਕੇ ਮੇਨ ਮੇਨ ਜਿਹੜੇ ਪੁਆਇੰਟ ਨੇ ਦੱਸ ਦਿੰਦਾ। ਸਰੂਪ ਵਿੱਚ ਅੰਤਰ, ਸਭ ਤੋਂ ਪਹਿਲਾਂ ਰਾਜ ਤਾਂ ਕੀ ਹੈ? ਰਾਜ ਦੇ ਨਿਰਮਾਣ ਦੇ ਲਈ, ਰਾਜ ਨੂੰ ਬਣਨ ਦੇ ਲਈ ਚਾਰ ਤੱਤ ਮੇਨ ਜ਼ਰੂਰੀ ਨੇ। ਕਿਹੜੇ ਕਿਹੜੇ? ਜਨਸੰਖਿਆ, ਭੂਮੀ, ਸਰਕਾਰ ਅਤੇ ਪ੍ਰਭੂ ਸੱਤਾ। ਪ੍ਰਭੂ ਸੱਤਾ ਮਤਲਬ ਪਤਾ ਹੀ ਆਪਾਂ ਨੂੰ ਹਨਾ, ਬਾਹਰੀ ਕੰਟਰੋਲ ਤੋਂ ਮੁਕਤ ਹੋਣਾ। ਪਰ ਇਸ ਦੇ ਉਲਟ ਜਿਹੜਾ ਸਮਾਜ ਵਿੱਚ ਹੋਣ ਵਾਲੀਆਂ ਸਾਰੀਆਂ ਗਤੀਵਿਧੀਆਂ ਹੁੰਦੀਆਂ ਨੇ, ਜਿਹੜੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਾਜਨੀਤਿਕ ਪ੍ਰਣਾਲੀ ਨੂੰ, ਕਾਨੂੰਨ ਨੂੰ ਪ੍ਰਭਾਵਿਤ ਕਰਦੀਆਂ ਹਨ, ਠੀਕ ਹੈ, ਉਹ ਰਾਜਨੀਤਿਕ ਪ੍ਰਣਾਲੀ ਦਾ ਹਿੱਸਾ ਹੁੰਦੀਆਂ ਨੇ। ਇਹ ਸਰੂਪ ਹੈ। ਰਾਜ ਦਾ ਸਰੂਪ ਕੀ ਹੈ? ਰਾਜ ਦੇ ਚਾਰ ਮੇਨ ਤੱਤ ਹੁੰਦੇ ਨੇ। ਆਪਾਂ ਸਾਰੇ ਜਿਹੜੇ ਲੋਕ ਆ ਰਾਜ ਦਾ ਹਿੱਸਾ ਹੁੰਦੇ ਆ, ਜਨਸੰਖਿਆ ਹਨਾ, ਤੇ ਭੂਮੀ ਹੁੰਦੀ ਹੈ ਨਿਸ਼ਚਿਤ, ਬਾਉਂਡਰੀਜ਼ ਹੁੰਦੀਆਂ ਨੇ, ਤੇ ਸਰਕਾਰ ਹੁੰਦੀ ਹੈ ਤੇ ਪ੍ਰਭੂ ਸੱਤਾ, ਬਾਹਰਲੇ ਕੰਟਰੋਲ ਤੋਂ ਮੁਕਤ। ਪਰ ਰਾਜਨੀਤਿਕ ਪ੍ਰਣਾਲੀ ਕੀ ਹੁੰਦੀ ਹੈ? ਜਿਹੜੇ ਸੰਸਥਾ ਸਰਕਾਰ ਦੀਆਂ ਸੰਸਥਾਵਾਂ ਹੁੰਦੀਆਂ ਨੇ, ਸਰਕਾਰੀ ਕਾਨੂੰਨੀ ਹਨਾ, ਤਾਂ ਉਹ ਸਾਰੀਆਂ ਸੰਸਥਾਵਾਂ ਤੇ ਜਾਂ ਫਿਰ ਜਿਹੜੀਆਂ ਪ੍ਰਭਾਵਿਤ ਕਰਦੀਆਂ ਨੇ ਉਸ ਨੂੰ ਕੋਈ ਵੀ ਸੰਸਥਾਵਾਂ, ਆਪਾਂ ਬਾਰ-ਬਾਰ ਦੱਸ ਚੁੱਕੇ ਹਾਂ, ਉਹ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਇਸ ਰੂਪ ਦੇ ਵਿੱਚ ਅੰਤਰ ਹੈ। ਅਗਲਾ ਹੈ ਨਿਰਮਾਣ ਕਰਨ ਵਾਲੇ ਤੱਤਾਂ ਵਿੱਚ ਅੰਤਰ। ਇਹ ਤਾਂ ਨਿਰਮਾਣ ਕਰਨ ਵਾਲੇ ਤੱਤ ਸੇਮ ਹੀ ਹੋ ਗਏ, ਠੀਕ ਹੈ। ਰਾਜ ਦਾ ਨਿਰਮਾਣ ਚਾਰ ਮੇਨ ਤੱਤ ਕਰਦੇ ਨੇ, ਜਿਹੜੇ ਕਿ ਜਨਸੰਖਿਆ ਹੋ ਗਈ, ਭੂਮੀ ਹੋ ਗਈ, ਸਰਕਾਰ ਹੋ ਗਈ ਤੇ ਪ੍ਰਭੂ ਸੱਤਾ ਹੋ ਗਈ। ਦੂਜੇ ਪਾਸੇ ਜਿਹੜੀ ਰਾਜਨੀਤਿਕ ਪ੍ਰਣਾਲੀ ਹੈ, ਰਾਜਨੀਤਿਕ ਪ੍ਰਣਾਲੀ ਦੇ ਕੋਈ ਨਿਸ਼ਚਿਤ ਤੱਤ ਨਹੀਂ ਹੁੰਦੇ, ਵੀ ਜਿਸ ਤਰ੍ਹਾਂ ਇਸ ਦੇ ਚਾਰ ਤੱਤ ਨੇ ਰਾਜ ਦੇ, ਵੀ ਰਾਜ ਦਾ ਨਿਰਮਾਣ ਕਰਨ ਵਾਲੇ ਜਨਸੰਖਿਆ, ਭੂਮੀ, ਸਰਕਾਰ ਤੇ ਪ੍ਰਭੂ ਸੱਤਾ ਹੋ ਗਈ। ਪਰ ਦੂਜੇ ਪਾਸੇ ਰਾਜਨੀਤਿਕ ਪ੍ਰਣਾਲੀ ਦੇ ਕੋਈ ਨਿਸ਼ਚਿਤ ਤੱਤ ਨਹੀਂ ਹੁੰਦੇ, ਬਲਕਿ ਰਾਜਨੀਤਿਕ ਪ੍ਰਣਾਲੀ ਤਾਂ ਵੱਖ-ਵੱਖ ਰਸਮੀ ਅਤੇ ਗੈਰ ਰਸਮੀ ਸੰਸਥਾਵਾਂ ਅਤੇ ਉਹਨਾਂ ਦੁਆਰਾ ਨਿਭਾਈਆਂ ਜਾਣ ਵਾਲੀਆਂ ਭੂਮਿਕਾਵਾਂ ਦਾ ਜੋੜ ਹੈ। ਮਤਲਬ ਕਿ ਜਿਹੜੀਆਂ ਸਰਕਾਰੀ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਤੋਂ ਮਿਲ ਕੇ ਰਾਜਨੀਤਿਕ ਪ੍ਰਣਾਲੀ ਬਣਦੀ ਹੈ, ਜਾਂ ਫਿਰ ਜਿਹੜੀਆਂ ਗੈਰ ਰਾਜਨੀਤਿਕ ਵੀ ਹੁੰਦੀਆਂ ਨੇ, ਜਿਹੜੀਆਂ ਉਸ ਨੂੰ ਪ੍ਰਭਾਵਿਤ ਕਰਦੀਆਂ ਨੇ, ਉਹਨਾਂ ਤੋਂ ਮਿਲ ਕੇ ਰਾਜਨੀਤਿਕ ਪ੍ਰਣਾਲੀ ਬਣਦੀ ਹੈ। ਅਗਲਾ ਹੈਗਾ ਸੀਮਾਵਾਂ ਵਿੱਚ ਅੰਤਰ। ਸੀਮਾਵਾਂ ਵਿੱਚ ਅੰਤਰ ਬਿਲਕੁਲ ਸਿੰਪਲ ਹੈ। ਰਾਜ ਦੀਆਂ ਜਿਹੜੀਆਂ ਸੀਮਾਵਾਂ ਨੇ, ਉਹ ਲਗਭਗ ਫਿਕਸ ਹੁੰਦੀਆਂ ਨੇ, ਠੀਕ ਹੈ। ਮੈਂ ਇੱਥੇ ਇਸ ਦੇ ਵਿੱਚ ਵੀ ਮੇਨ ਮੇਨ ਪੜ੍ਹ ਦੇਣਾ, ਦੋ ਤਿੰਨ ਲਾਈਨਾਂ। ਰਾਜ ਦੀਆਂ ਜਿਹੜੀਆਂ ਸੀਮਾਵਾਂ ਨੇ, ਖੇਤਰਫਲ ਦੇ ਮੁਤਾਬਕ ਹੁੰਦੀਆਂ ਨੇ। ਮਤਲਬ ਕਿਸੇ ਰਾਜ ਦਾ ਖੇਤਰਫਲ ਇੰਨੇ ਵਰਗ ਕਿਲੋਮੀਟਰ, ਇੰਨੇ ਵਰਗ ਕਿਲੋਮੀਟਰ। ਰਾਜ ਦੀਆਂ ਸੀਮਾਵਾਂ ਤਾਂ ਮਤਲਬ ਖੇਤਰੀ ਜ਼ਮੀਨੀ ਰੂਪ ਦੇ ਵਿੱਚ ਹੁੰਦੀਆਂ ਨੇ ਖੇਤਰਫਲ ਦੇ, ਹਨਾ। ਆਮ ਤੌਰ ਤੇ ਇਹ ਸਥਾਈ ਹੁੰਦੀਆਂ ਨੇ। ਸਥਾਈ ਮਤਲਬ ਕਿ ਨਿਸ਼ਚਿਤ ਹੁੰਦੀਆਂ ਨੇ। ਹਾਂ, ਕਈ ਵਾਰ ਕੋਈ ਜਿਹੜਾ ਦੇਸ਼ ਹੈ, ਉਸ ਦੀ ਭੂਮੀ ਵੱਧ ਜਾਂਦੀ ਹੈ, ਕਿਸੇ ਤੇ ਕਬਜ਼ਾ ਕਰ ਲੈਂਦਾ, ਜਾਂ ਕਿਸੇ ਦੇਸ਼ ਦੀ ਭੂਮੀ ਜ਼ਮੀਨ ਘਟ ਜਾਂਦੀ ਹੈ, ਹਨਾ, ਬਟ ਆਮ ਤੌਰ ਤੇ ਇਹ ਸਥਾਈ ਹੁੰਦੀਆਂ ਨੇ, ਨਿਸ਼ਚਿਤ ਹੁੰਦੀਆਂ ਨੇ।
ਪਰੰਤੂ ਰਾਜਨੀਤਿਕ ਪ੍ਰਣਾਲੀ ਦੀਆਂ ਜਿਹੜੀਆਂ ਸੀਮਾਵਾਂ ਨੇ, ਉਹ ਵੱਖ-ਵੱਖ ਵਿਅਕਤੀਆਂ ਅਤੇ ਸੰਸਥਾਵਾਂ ਦੁਆਰਾ ਨਿਭਾਈਆਂ ਜਾਣ ਵਾਲੀਆਂ ਭੂਮਿਕਾਵਾਂ ਦੇ ਆਧਾਰ ਤੇ ਹੁੰਦੀਆਂ ਨੇ। ਪਰ ਰਾਜਨੀਤਿਕ ਪ੍ਰਣਾਲੀ ਦੀਆਂ ਜਿਹੜੀਆਂ ਸੀਮਾਵਾਂ ਨੇ, ਉਹ ਵਿਅਕਤੀਆਂ ਦੁਆਰਾ ਨਿਭਾਈਆਂ ਜਾਂਦੀਆਂ ਨੇ। ਇਹ ਜਿਹੜੀਆਂ ਰਾਜਨੀਤਿਕ ਪ੍ਰਣਾਲੀ ਦੀਆਂ ਸੀਮਾਵਾਂ ਨੇ, ਇਹ ਘਟ ਵੀ ਜਾਂਦੀਆਂ ਨੇ, ਕਈ ਵਾਰ ਵੱਧ ਵੀ ਜਾਂਦੀਆਂ ਨੇ। ਜਦੋਂ ਵੋਟਾਂ ਦਾ ਟਾਈਮ ਹੁੰਦਾ ਤਾਂ ਆਪਾਂ ਸਾਰੇ ਲੋਕ ਹੀ ਵੋਟ ਦੇਣ ਜਾਂਦੇ ਹਾਂ, ਆਪਾਂ ਸਾਰੇ ਰਾਜਨੀਤਿਕ ਪ੍ਰਣਾਲੀ ਦਾ ਹਿੱਸਾ ਹੁੰਦੇ ਹਾਂ, ਤਾਂ ਉਸ ਦੀ ਸੀਮਾ ਜਿਹੜੀ ਵੱਧ ਜਾਂਦੀ ਹੈ। ਵੋਟਾਂ ਤੋਂ ਬਾਅਦ ਦੁਬਾਰੇ ਫੇਰ ਉਸ ਦੀ ਸੀਮਾ ਘਟ ਜਾਂਦੀ ਹੈ। ਇਸ ਤਰ੍ਹਾਂ ਚੱਲਦਾ ਰਹਿੰਦਾ। ਅਗਲਾ ਪੁਆਇੰਟ ਹੈ ਕਾਰਜ, ਕੰਮਾਂ ਵਿੱਚ ਅੰਤਰ। ਕੰਮਾਂ ਦੇ ਵਿੱਚ ਕੀ ਅੰਤਰ ਹੈ? ਦੇਖੋ, ਰਾਜ ਦੀਆਂ ਜਿਹੜੀਆਂ ਸੀਮਾਵਾਂ ਨੇ, ਠੀਕ ਹੈ, ਇਹ ਸੌਰੀ, ਅਗਲਾ ਕੰਮਾਂ ਵਿੱਚ, ਕਾਰਜਾਂ ਵਿੱਚ ਅੰਤਰ ਜਾਂ ਕੰਮਾਂ ਵਿੱਚ ਅੰਤਰ ਕੀ ਹੈ? ਵਰਤਮਾਨ ਰਾਜ ਵਿਅਕਤੀ ਦੀ ਜਾਨ, ਮਾਲ ਅਤੇ ਇੱਜ਼ਤ ਦੀ ਰੱਖਿਆ ਕਰਦਾ ਹੈ। ਜਿਹੜਾ ਰਾਜ ਦਾ ਮੇਨ ਕੰਮ ਹੈ, ਰਾਜ ਦਾ ਮੇਨ ਕੰਮ ਤਾਂ ਸਿਰਫ ਇਹ ਹੈ ਕਿ ਜਿਹੜੇ ਆਪਾਂ ਲੋਕ ਆ, ਆਪਣੀ ਭਲਾਈ ਰੱਖਣਾ, ਆਪਣੀ ਜਾਨ ਮਾਲ ਦੀ ਰਾਖੀ ਕਰਨਾ, ਇਹ ਰਾਜ ਦਾ ਮੇਨ ਕੰਮ ਹੈ। ਪਰ ਰਾਜਨੀਤਿਕ ਪ੍ਰਣਾਲੀ ਦਾ ਮੇਨ ਕੰਮ ਤੁਸੀਂ ਲਿਖ ਸਕਦੇ ਹੋ ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣਾ, ਲੋਕਾਂ ਦੀਆਂ ਮੰਗਾਂ ਨੂੰ ਪੂਰਾ ਕਰਨਾ, ਉਹਨਾਂ ਦੀਆਂ ਮੰਗਾਂ ਦੇ ਅਨੁਸਾਰ ਕੰਮ ਕਰਨਾ। ਬਿਲਕੁਲ ਸਿੰਪਲ ਹੈ, ਬਸ ਇੰਨਾ। ਅੱਗੇ, ਰਾਜ ਸਥਿਰ ਹੁੰਦਾ ਹੈ, ਠੀਕ ਹੈ। ਅਗਲਾ ਪੁਆਇੰਟ ਹੈ, ਰਾਜ ਸਥਿਰ ਹੁੰਦਾ ਹੈ, ਰਾਜਨੀਤਿਕ ਪ੍ਰਣਾਲੀ ਬਦਲਦੀ ਰਹਿੰਦੀ ਹੈ। ਦੇਖੋ ਇਹ ਕਿਸ ਤਰ੍ਹਾਂ ਰਾਜ ਸਥਿਰ ਹੁੰਦਾ ਹੈ ਨਾ। ਰਾਜ ਇੱਕ ਸਥਾਈ ਸੰਸਥਾ ਹੈ, ਇੱਕ ਸਥਿਰ ਸੰਸਥਾ ਹੈ। ਜਦੋਂ ਤੱਕ ਇਸ ਦੇ ਚਾਰੋਂ ਤੱਤ ਮੌਜੂਦ ਨੇ ਤਾਂ ਰਾਜ ਹੈ ਜਿਹੜਾ ਉਹ ਮੌਜੂਦ ਰਹਿੰਦਾ ਹੈ। ਚਾਰੋਂ ਤੱਤ ਜਨਸੰਖਿਆ, ਭੂਮੀ, ਸਰਕਾਰ ਤੇ ਪ੍ਰਭੂਸੱਤਾ। ਓਨਾ ਟਾਈਮ ਰਾਜ ਹੈ ਜਿਹੜਾ ਉਹ ਖੜਾ ਹੈ, ਸਥਿਰ ਹੈ। ਪਰ ਜਿਹੜੀ ਰਾਜਨੀਤਿਕ ਪ੍ਰਣਾਲੀ ਹੈ ਨਾ, ਇਹ ਬਦਲਦੀ ਰਹਿੰਦੀ ਹੈ। ਕਿਵੇਂ? ਰਾਜਾਂ ਵਿੱਚ ਸਿਰਫ ਦੇਖੋ ਸਰਕਾਰਾਂ ਬਦਲਦੀਆਂ ਨੇ, ਰਾਜ ਨਹੀਂ ਬਦਲਦਾ। ਇਸ ਦੇ ਨਾਲ ਹੀ ਰਾਜ ਦੀ ਹੋਂਦ ਕੋਈ ਮਤਲਬ ਅਸਰ ਨਹੀਂ ਹੁੰਦਾ ਜੇਕਰ ਸਰਕਾਰ ਬਦਲ ਵੀ ਜਾਂਦੀ ਹੈ। ਇਹ ਤਾਂ ਰਾਜ ਬਾਰੇ ਆ ਗਿਆ। ਪਰੰਤੂ ਦੂਜੇ ਪਾਸੇ ਜੇਕਰ ਦੇਸ਼ ਵਿਚਲੇ ਹਾਲਾਤ ਬਦਲਦੇ ਹਨ ਤਾਂ ਰਾਜਨੀਤਿਕ ਪ੍ਰਣਾਲੀ ਵਿੱਚ ਵੀ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਹਨ। ਇਹਦਾ ਮਤਲਬ ਹੈ, ਬਿਲਕੁਲ ਸਿੰਪਲ ਹੈ ਕਿ ਰਾਜ ਤਾਂ ਸਥਿਰ ਹੁੰਦਾ ਹੈ, ਰਾਜ ਦੇ ਚਾਰੋਂ ਤੱਤ ਸਥਿਰ ਹੁੰਦੇ ਨੇ, ਪਰ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਨੇ ਹਾਲਾਤਾਂ ਦੇ ਮੁਤਾਬਕ। ਮਤਲਬ ਕਿ ਕਾਨੂੰਨ ਨੇ ਜਿਹੜੇ ਉਹ ਬਦਲਦੇ ਰਹਿੰਦੇ ਨੇ, ਨਵੇਂ ਕਾਨੂੰਨ ਬਣਦੇ ਰਹਿੰਦੇ ਨੇ, ਪੁਰਾਣੇ ਕਾਨੂੰਨ ਨੇ ਜਿਹੜੇ ਉਹ ਰੱਦ ਹੁੰਦੇ ਰਹਿੰਦੇ ਨੇ, ਇਸ ਤਰ੍ਹਾਂ। ਅਗਲਾ ਛੇਵਾਂ ਪੁਆਇੰਟ ਹੈ ਪ੍ਰਭੂਸੱਤਾ ਦੇ ਤੱਤ ਸੰਬੰਧੀ ਅੰਤਰ। ਪ੍ਰਭੂਸੱਤਾ ਦੇ ਤੱਤ ਸੰਬੰਧੀ ਅੰਤਰ ਦਾ ਮਤਲਬ ਕੀ ਹੈ? ਦੇਖੋ, ਰਾਜ ਕੋਲ ਕੀ ਹੁੰਦੀ ਹੈ? ਪ੍ਰਭੂਸੱਤਾ ਹੁੰਦੀ ਹੈ, ਮਤਲਬ ਕਿ ਬਾਹਰੀ ਕੰਟਰੋਲ ਤੋਂ ਮੁਕਤ ਹੁੰਦਾ ਹੈ। ਭਾਵ ਕਿ ਰਾਜ ਅੰਦਰੂਨੀ ਅਤੇ ਬਾਹਰੀ ਨਿਯੰਤਰਣ ਤੋਂ ਕੰਟਰੋਲ ਹੁੰਦਾ ਹੈ, ਮਤਲਬ ਕੰਟਰੋਲ ਤੋਂ ਮੁਕਤ ਹੁੰਦਾ ਹੈ ਨਾ। ਸਮਝ ਗਏ, I hope ਕਿ ਤੁਸੀਂ। ਪਰ ਜਿਹੜੀ ਰਾਜਨੀਤਿਕ ਪ੍ਰਣਾਲੀ ਹੈ, ਰਾਜਨੀਤਿਕ ਪ੍ਰਣਾਲੀ ਕੀ ਹੈ? ਉਹ ਸਮਾਜ ਦੇ ਅੰਦਰਲੇ ਅਤੇ ਸਮਾਜ ਦੇ ਬਾਹਰਲੇ ਵਾਤਾਵਰਨ ਤੋਂ ਪ੍ਰਭਾਵਿਤ ਹੁੰਦੀ ਰਹਿੰਦੀ ਹੈ। ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ। ਅੰਦਰਲੇ ਵਾਤਾਵਰਨ ਧਰਮ ਨਾਲ ਸੰਬੰਧਿਤ ਹੋ ਗਿਆ, ਜਾਤ ਪਾਤ ਨਾਲ, ਅਮੀਰੀ ਗਰੀਬੀ ਨਾਲ, ਦੇਸ਼ ਦੇ ਅੰਦਰ ਜੋ ਵਾਤਾਵਰਨ ਹੁੰਦਾ ਹੈ। ਔਰ ਦੇਸ਼ ਦੇ ਬਾਹਰਲੇ ਵਾਤਾਵਰਨ ਤੋਂ ਵੀ ਰਾਜਨੀਤਿਕ ਪ੍ਰਭਾਵਿਤ ਹੁੰਦੀ ਹੈ। ਰਾਜ ਨਹੀਂ ਪ੍ਰਭਾਵਿਤ ਹੁੰਦਾ, ਰਾਜਨੀਤੀ।
ਰਾਜਨੀਤਿਕ ਪ੍ਰਣਾਲੀ, ਜਿਵੇਂ ਆਪਣੇ ਤੇ ਕੋਈ ਦੇਸ਼ ਹਮਲਾ ਕਰਦਾ ਤਾਂ ਰਾਜਨੀਤਿਕ ਪ੍ਰਣਾਲੀ ਤੇ ਅਸਰ ਪੈਂਦਾ ਹੈ, ਹਨਾ? ਕੋਈ ਦੇਸ਼ ਇਹੋ ਜਿਹੀਆਂ ਗਤੀਵਿਧੀਆਂ ਕਰਦਾ, ਆਤੰਕਵਾਦ ਪੈਦਾ ਕਰਦਾ, ਤਾਂ ਉਸ ਦੇ ਮੁਤਾਬਕ। ਅਗਲਾ ਪੁਆਇੰਟ ਹੈ ਰਾਜਨੀਤਿਕ ਪ੍ਰਣਾਲੀ ਵਿੱਚ ਅੰਗਾਂ ਦੀ ਰਾਜਨੀਤਿਕ, ਸੱਤਵਾਂ ਪੁਆਇੰਟ, ਰਾਜਨੀਤਿਕ ਪ੍ਰਣਾਲੀ ਵਿੱਚ ਅੰਗਾਂ ਦੀ ਆਪਸੀ ਨਿਰਭਰਤਾ ਹੁੰਦੀ ਹੈ। ਇਹ ਤਾਂ ਆਪਾਂ ਪਹਿਲਾਂ ਕਰਕੇ ਵੀ ਹਟੇ ਆਂ ਵੀ ਰਾਜਨੀਤਿਕ ਪ੍ਰਣਾਲੀ ਦੇ ਜਿੰਨੇ ਵੀ ਅੰਗ ਹੁੰਦੇ ਨੇ, ਅੰਗ ਮਤਲਬ ਕਿ ਉਪ ਪ੍ਰਣਾਲੀਆਂ, ਭਾਗ, ਜਿਵੇਂ ਡਿਪਾਰਟਮੈਂਟ ਸਾਰੇ, ਪੁਲਿਸ ਡਿਪਾਰਟਮੈਂਟ, ਬਿਜਲੀ ਡਿਪਾਰਟਮੈਂਟ, ਹਨਾ, ਇਸ ਤਰ੍ਹਾਂ ਆਰਮੀ ਵਾਲਾ ਡਿਪਾਰਟਮੈਂਟ, ਸਾਰਾ ਲਾ ਲਓ ਵੀ ਰਾਜਨੀਤਿਕ ਪ੍ਰਣਾਲੀ ਵਿੱਚ ਅੰਗਾਂ ਦੀ ਆਪਸੀ ਨਿਰਭਰਤਾ ਹੁੰਦੀ ਹੈ, ਇੱਕ ਦੂਜੇ ਦੇ ਉੱਪਰ ਨਿਰਭਰ ਹੁੰਦੇ ਨੇ ਅੰਗ, ਪਰੰਤੂ ਰਾਜ ਵਿੱਚ ਅਜਿਹਾ ਨਹੀਂ ਹੁੰਦਾ। ਇਸ ਦਾ ਮਤਲਬ ਕੀ ਹੈ, ਹਨਾ? ਦੇਖੋ, ਕਿੰਨਵਾਂ ਪੁਆਇੰਟ ਹੈ ਇਹ? ਇਹ ਹੈਗਾ ਆਪਣਾ ਸੱਤਵਾਂ ਪੁਆਇੰਟ। ਦੇਖੋ, ਰਾਜਨੀਤਿਕ ਪ੍ਰਣਾਲੀ ਦੇ ਵੱਖ-ਵੱਖ ਭਾਗ ਹਨ ਅਤੇ ਜਦੋਂ ਕਿਸੇ ਇੱਕ ਭਾਗ ਤੇ ਕੋਈ ਪਰਿਵਰਤਨ ਆਉਂਦਾ ਇੱਕ ਭਾਗ ਦੇ ਵਿੱਚ, ਤਾਂ ਦੂਜੇ ਭਾਗਾਂ ਤੇ ਵੀ ਉਸ ਦਾ ਅਸਰ ਹੁੰਦਾ ਹੈ। ਪਰ ਰਾਜ ਹੈ ਜਿਹੜਾ, ਰਾਜ ਦੇ ਵਿੱਚ ਅਜਿਹਾ ਨਹੀਂ ਹੁੰਦਾ, ਠੀਕ ਹੈ। ਰਾਜ ਦੀਆਂ ਜਿਹੜੀਆਂ ਹੱਦਾਂ ਹੁੰਦੀਆਂ ਨੇ, ਜੇਕਰ ਹੱਦਾਂ ਦੇ ਵਿੱਚ ਮਾੜਾ ਮੋਟਾ ਕੋਈ ਪਰਿਵਰਤਨ ਆ ਵੀ ਜਾਂਦਾ, ਕੋਈ ਜ਼ਮੀਨ ਘਟ ਜਾਂਦੀ ਹੈ ਜਾਂ ਵੱਧ ਜਾਂਦੀ ਹੈ, ਤਾਂ ਉਸ ਦਾ ਰਾਜ ਦੇ ਉੱਪਰ ਕੋਈ ਇੰਨਾ ਖਾਸ ਪਰਿਵਰਤਨ ਨਹੀਂ ਹੁੰਦਾ। ਪਰ ਰਾਜਨੀਤਿਕ ਪ੍ਰਣਾਲੀ ਦੇ ਉੱਪਰ ਜੇਕਰ ਕਿਸੇ ਭਾਗ ਦੇ ਵਿੱਚ ਉਸ ਦੇ ਆ ਜੇ ਕਿਸੇ ਉਪ ਪ੍ਰਣਾਲੀ ਦੇ ਵਿੱਚ ਪਰਿਵਰਤਨ, ਤਾਂ ਉਹ ਤੇ ਬਹੁਤ ਜ਼ਿਆਦਾ ਅਸਰ ਹੁੰਦਾ, ਕਿਉਂਕਿ ਇੱਕ ਦੂਸਰੇ ਤੇ ਨਿਰਭਰ ਹੁੰਦੇ ਨੇ ਉਹ, ਠੀਕ ਹੈ। ਅਗਲਾ ਪੁਆਇੰਟ ਅੱਠਵਾਂ। ਅੱਠਵਾਂ ਪੁਆਇੰਟ ਹੈ, ਸਾਰੇ ਰਾਜ ਇੱਕ ਹੀ ਪ੍ਰਕਾਰ ਦੇ ਹੁੰਦੇ ਹਨ। ਸਾਰੇ ਰਾਜ ਇੱਕ ਹੀ ਪ੍ਰਕਾਰ ਦਾ ਮਤਲਬ ਕੀ ਹੈ? ਲਗਭਗ ਜਿੰਨੇ ਵੀ ਰਾਜ ਹੁੰਦੇ ਨੇ, ਸਾਰੇ ਰਾਜਾਂ ਦੇ ਵਿੱਚ ਜਿਹੜੇ ਚਾਰ ਤੱਤ ਨੇ, ਉਹ ਲਗਭਗ ਸੇਮ ਹੀ ਹੁੰਦੇ ਨੇ ਸਾਰਿਆਂ ਦੇ ਵਿੱਚ, ਕਿਉਂਕਿ ਉਸੇ ਨੂੰ ਰਾਜ ਬੋਲਦੇ ਨੇ। ਜਨਸੰਖਿਆ, ਭੂਮੀ ਹਰ ਇੱਕ ਰਾਜ ਕੋਲ ਹੁੰਦੀ ਹੈ। ਜਨਸੰਖਿਆ ਤੋਂ ਬਿਨਾਂ ਰਾਜ ਨਹੀਂ ਹੋ ਸਕਦਾ, ਸਰਕਾਰਾਂ ਤੋਂ ਬਿਨਾਂ ਰਾਜ ਨਹੀਂ ਚੱਲਦਾ ਅਤੇ ਪ੍ਰਭੂ ਸੱਤਾ ਤੋਂ ਬਿਨਾਂ ਕੋਈ ਰਾਜ ਨਹੀਂ ਹੁੰਦਾ। ਬਾਹਰੀ ਕੰਟਰੋਲ ਤੋਂ ਮੁਕਤ ਹੁੰਦਾ ਹੈ, ਦੇਸ਼ ਦੀ ਅੰਦਰਲੀ ਸਰਕਾਰ ਹੀ ਚਲਾਉਂਦੀ ਹੈ। ਪਰ ਜਿਹੜੀ ਰਾਜਨੀਤਿਕ ਪ੍ਰਣਾਲੀਆਂ ਨੇ, ਇਸ ਦੇ ਕਈ ਰੂਪ ਹੋ ਸਕਦੇ ਨੇ। ਜਿਵੇਂ ਮੰਨ ਲਓ ਲੋਕਤੰਤਰੀ ਸਰਕਾਰ ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਹੈ, ਪਰ ਜਿਹੜੀ ਰਾਜਨੀਤਿਕ ਪ੍ਰਣਾਲੀ ਹੈ, ਉਹਨਾਂ ਦੇ ਸਰੂਪ ਅਲੱਗ-ਅਲੱਗ ਹੋ ਸਕਦੇ ਨੇ ਉੱਥੋਂ ਦੇ ਹਾਲਾਤ ਮੁਤਾਬਕ। ਹੋ ਸਕਦਾ ਆਪਣੇ ਭਾਰਤ ਦੇ ਜਿਹੜੇ ਲੋਕਾਂ ਦੀਆਂ ਲੋੜਾਂ ਹੋਰ ਨੇ, ਤਾਂ ਇਸ ਲਈ ਆਪਣੀ ਰਾਜਨੀਤਿਕ ਪ੍ਰਣਾਲੀ ਦਾ ਸਰੂਪ ਹੋਰ ਹੈ, ਕਾਨੂੰਨ ਹੋਰ ਨੇ ਇੱਥੇ, ਹਨਾ। ਅਮਰੀਕਾ ਦੇ ਵਿੱਚ ਲੋਕਾਂ ਦੀਆਂ ਜ਼ਰੂਰਤਾਂ ਉੱਥੋਂ ਦੇ ਹਾਲਾਤ ਮੁਤਾਬਕ ਹੋਰ ਨੇ, ਤਾਂ ਉੱਥੋਂ ਦੇ ਕਾਨੂੰਨ ਵਗੈਰਾ, ਨਿਯਮ ਵਗੈਰਾ ਹੋਰ ਨੇ। ਤਾਂ ਇਸ ਲਈ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਜਿਹੜਾ ਪਰਿਵਰਤਨ ਹੈ ਉਹ ਮਤਲਬ ਕਿ ਰੂਪ ਉਹਨਾਂ ਦੇ ਅਲੱਗ-ਅਲੱਗ ਹੁੰਦੇ ਨੇ। ਨੌਵਾਂ ਪੁਆਇੰਟ, ਰਾਜ ਵਿੱਚ ਸਿਰਫ ਰਸਮੀ ਸੰਸਥਾਵਾਂ ਸ਼ਾਮਿਲ ਹੁੰਦੀਆਂ ਹਨ, ਠੀਕ ਹੈ, ਪਰ ਰਾਜਨੀਤਿਕ ਪ੍ਰਣਾਲੀ ਵਿੱਚ ਰਸਮੀ ਅਤੇ ਗੈਰ ਰਸਮੀ ਸੰਸਥਾਵਾਂ ਵੀ ਸ਼ਾਮਿਲ ਹੁੰਦੀਆਂ ਹਨ। ਦੇਖੋ, ਬਹੁਤ ਵਧੀਆ ਗੱਲ ਹੈ ਇਹ। ਰਾਜ ਹੈ ਜਿਹੜਾ, ਰਾਜ ਦੇ ਵਿੱਚ ਜੇਕਰ ਆਪਾਂ ਰਾਜ ਦੀ ਗੱਲ ਕਰਦੇ ਹਾਂ, ਰਾਜ ਦੀਆਂ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਉਹ ਰਸਮੀ ਸੰਸਥਾਵਾਂ ਹੀ ਹੁੰਦੀਆਂ ਨੇ, ਮਤਲਬ ਕਿ ਸਰਕਾਰ ਦੀਆਂ ਸੰਸਥਾਵਾਂ, ਜਿਸ ਤਰ੍ਹਾਂ ਕਿ ਜਿਨ੍ਹਾਂ ਦੇ ਵਿੱਚ ਆਪਣੇ ਕੋਲ ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ ਆਦਿ ਸਰਕਾਰੀ ਸੰਸਥਾਵਾਂ ਇਹ ਰਾਜ ਦੀਆਂ ਹੁੰਦੀਆਂ ਨੇ, ਹਨਾ, ਇਹਦੇ ਵਿੱਚ ਸ਼ਾਮਲ ਹੁੰਦੀਆਂ ਨੇ। ਪਰ ਜਿਹੜੀ ਰਾਜਨੀਤਿਕ ਪ੍ਰਣਾਲੀ ਆ, ਉਸ ਦੇ ਵਿੱਚ ਰਸਮੀ ਸੰਸਥਾਵਾਂ, ਮਤਲਬ ਕਿ ਸਰਕਾਰ ਦੀਆਂ ਜਿਹੜੀਆਂ ਸੰਸਥਾਵਾਂ, ਡਿਪਾਰਟਮੈਂਟ ਨੇ, ਉਹ ਤਾਂ ਹੁੰਦੀ ਨੇ। ਉਹਨਾਂ ਡਿਪਾਰਟਮੈਂਟ ਤੋਂ ਇਲਾਵਾ ਉਹ ਸਾਰੀਆਂ ਸੰਸਥਾਵਾਂ ਵੀ ਸ਼ਾਮਲ ਹੁੰਦੀਆਂ ਨੇ ਜਿਹੜੀਆਂ ਗੈਰ ਰਸਮੀ ਹੁੰਦੀਆਂ ਨੇ, ਗੈਰ ਸਰਕਾਰੀ ਹੁੰਦੀਆਂ ਨੇ ਜਿਹੜੀਆਂ। ਕਦੋਂ? ਜਦੋਂ ਉਹ ਰਾਜਨੀਤਿਕ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੀਆਂ ਨੇ, ਤਾਂ ਉਹ ਰਾਜਨੀਤਿਕ ਪ੍ਰਣਾਲੀ ਦਾ ਹਿੱਸਾ ਬਣ ਜਾਂਦੀਆਂ ਨੇ। ਤਾਂ ਇਹ ਇੱਕ ਇਹਨਾਂ ਵਿੱਚ ਅੰਤਰ ਹੈ। I hope ਕਿ ਸਮਝ ਗਏ, ਸਿੰਪਲ ਜਿਹੀ ਹੈ। ਅਗਲਾ ਪੁਆਇੰਟ ਹੈ 10ਵਾਂ, ਰਾਜ ਮਨੁੱਖਾਂ ਤੋਂ ਬਣਦਾ ਹੈ। ਠੀਕ ਹੈ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ, ਰਾਜ ਮਨੁੱਖਾਂ ਤੋਂ ਮਿਲ ਕੇ ਹੀ ਇੱਕ ਰਾਜ ਬਣਦਾ ਨਾ, ਮਨੁੱਖ ਜਨਸੰਖਿਆ ਤੋਂ ਬਿਨਾਂ ਰਾਜ ਹੋ ਹੀ ਨਹੀਂ ਸਕਦਾ। ਠੀਕ ਹੈ, ਪਰ ਰਾਜਨੀਤਿਕ ਪ੍ਰਣਾਲੀ ਹੈ ਜਿਹੜੀ, ਉਹ ਮਨੁੱਖਾਂ ਦੇ ਰਾਜਨੀਤਿਕ ਸੰਬੰਧਾਂ ਅਤੇ ਰਾਜਨੀਤਿਕ ਭੂਮਿਕਾਵਾਂ ਤੋਂ ਬਣਦੀ ਹੈ। ਕਿਸ ਤਰ੍ਹਾਂ? ਦੇਖੋ, ਇੱਕ ਰਾਜ ਹੈ ਜਿਹੜਾ, ਉਹ ਕਿਸ ਤਰ੍ਹਾਂ ਬਣਦਾ ਹੈ? ਜਨਸੰਖਿਆ ਨੂੰ ਮਿਲ ਕੇ। ਜਨਸੰਖਿਆ ਹੋਏਗੀ ਕਿਸੇ ਭੂਮੀ ਦੇ ਉੱਪਰ, ਫਿਰ ਹੀ ਰਾਜ ਬਣੇਗਾ ਨਾ ਲੋਕਾਂ ਤੋਂ। ਰਾਜ ਦਾ ਤਾਂ ਮੇਨ ਤੱਤ ਹੋ ਗਿਆ ਜਨਸੰਖਿਆ, ਪਰ ਰਾਜਨੀਤਿਕ ਪ੍ਰਣਾਲੀ ਹੈ ਜਿਹੜੀ, ਉਹ ਕਿੱਥੋਂ ਬਣਦੀ ਹੈ? ਰਾਜਨੀਤਿਕ ਪ੍ਰਣਾਲੀ ਜਿਹੜੇ ਆਪਾਂ ਮਨੁੱਖਾਂ ਰਾਜ ਵਿੱਚ ਰਹਿੰਦੇ ਆ, ਉਹਨਾਂ ਦੇ ਆਪਸੀ ਸੰਬੰਧਾਂ ਅਤੇ ਉਹਨਾਂ ਦੀਆਂ ਜਿਹੜੀਆਂ ਮਤਲਬ ਕਿ ਭੂਮਿਕਾਵਾਂ। ਭੂਮਿਕਾਵਾਂ ਕੀ? ਜਿਵੇਂ ਆਪਾਂ ਵੋਟ ਪਾਉਣੇ, ਆਪਣੀ ਭੂਮਿਕਾ ਨਿਭਾਉਣੇ, ਆਪਾਂ ਕੰਮ ਕਰਦੇ ਹਾਂ, ਤਾਂ ਵੋਟ ਪਾ ਕੇ ਆਪਾਂ ਨੇਤਾ ਚੁਣਦੇ ਹਾਂ, ਤਾਂ ਉਹ ਨੇਤਾ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਆ ਜਾਂਦੇ ਨੇ। ਔਰ ਲੋਕਾਂ ਦੇ ਆਪਸੀ ਸੰਬੰਧ, ਜਿਸ ਤਰ੍ਹਾਂ ਜਿਹੜੇ ਨੇਤਾ ਵਗੈਰਾ ਚੁਣੇ ਗਏ, ਰਾਜਨੀਤੀ ਵਿੱਚ ਆ ਗਏ, ਉਹਨਾਂ ਦੇ ਆਪਸੀ ਸੰਬੰਧ ਉਹਨਾਂ ਤੋਂ ਮਿਲ ਕੇ ਉਹ ਰਾਜਨੀਤੀ ਪ੍ਰਣਾਲੀ ਹੈ ਜਿਹੜੀ, ਉਹਨਾਂ ਤੋਂ ਮਿਲ ਕੇ ਬਣਦੀ ਹੈ। ਇਸ ਦਾ ਮਤਲਬ ਇਹ ਹੋ ਗਿਆ। 11ਵਾਂ ਪੁਆਇੰਟ, ਰਾਜਨੀਤਿਕ ਸਮਾਜੀਕਰਨ ਅਤੇ ਰਾਜਨੀਤਿਕ ਸੱਭਿਆਚਾਰ ਦਾ ਰਾਜਨੀਤਿਕ ਪ੍ਰਣਾਲੀ ਵਿੱਚ ਵਿਸ਼ੇਸ਼ ਮਹੱਤਵ ਹੈ, ਰਾਜ ਵਿੱਚ ਨਹੀਂ। ਦੇਖੋ, ਰਾਜਨੀਤਿਕ ਸਮਾਜੀਕਰਨ ਤੇ ਰਾਜਨੀਤਿਕ ਸੱਭਿਆਚਾਰ ਕੀ ਹੁੰਦਾ ਹੈ? ਮੈਂ ਤੁਹਾਨੂੰ ਪਹਿਲਾਂ ਸਮਝਾਇਆ ਸੀ। ਜਦੋਂ ਆਪਾਂ ਜਿਹੜੇ ਲੋਕ ਆ, ਰਾਜ ਦੇ ਜਿਹੜੇ ਲੋਕ ਆ ਸਾਰੇ, ਜਦੋਂ ਆਪਾਂ ਕਿਸੇ ਦੇਸ਼ ਦੇ ਵਿੱਚ ਜਿਹੜੀ ਰਾਜਨੀਤੀ ਹੁੰਦੀ ਹੈ, ਰਾਜਨੀਤਿਕ ਪ੍ਰਣਾਲੀ, ਉਸ ਦੇ ਪ੍ਰਤੀ ਆਪਣੀਆਂ ਜਿਹੜੀਆਂ ਵਿਸ਼ਵਾਸ ਹੁੰਦੇ ਨੇ, ਆਪਣੀਆਂ ਆਪਣੀਆਂ ਭਾਵਨਾਵਾਂ ਹੁੰਦੀਆਂ ਨੇ, ਆਪਣੇ ਜਿਹੜੇ ਉਹਨਾਂ ਪ੍ਰਤੀ ਕਦਰਾਂ ਕੀਮਤਾਂ ਆਪਣੀਆਂ ਹੁੰਦੀਆਂ ਨੇ, ਉਹ ਆਪਣਾ ਰਾਜਨੀਤਿਕ ਸੱਭਿਆਚਾਰ ਹੁੰਦਾ, ਉਸ ਨੂੰ ਰਾਜਨੀਤਿਕ ਸੱਭਿਆਚਾਰ ਬੋਲਦੇ ਨੇ। ਔਰ ਆਪਣੇ ਇਸ ਰਾਜਨੀਤਿਕ ਸੱਭਿਆਚਾਰ ਨੂੰ, ਆਪਣੀਆਂ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਜਿਹੜੀਆਂ ਇਹ ਭਾਵਨਾਵਾਂ ਨੇ, ਵਿਸ਼ਵਾਸ ਨੇ, ਇਹਨਾਂ ਨੂੰ ਕਾਇਮ ਕਰਨ ਦੇ ਲਈ ਸਰਕਾਰ ਜਦੋਂ ਜਾਂ ਰਾਜਨੀਤਿਕ ਪ੍ਰਣਾਲੀ ਜਦੋਂ ਕੋਈ ਕੰਮ ਕਰਦੀ ਹੈ ਵੀ ਇਹਨਾਂ ਨੂੰ ਕਾਇਮ ਰੱਖਿਆ ਜਾਵੇ, ਤਾਂ ਉਸ ਨੂੰ ਰਾਜਨੀਤਿਕ ਸਮਾਜੀਕਰਨ ਬੋਲਦੇ ਨੇ। ਔਰ ਇਸ ਚੀਜ਼ ਦਾ, ਠੀਕ ਹੈ, ਰਾਜਨੀਤਿਕ ਪ੍ਰਣਾਲੀ ਦੇ ਵਿੱਚ ਵਿਸ਼ੇਸ਼ ਮਹੱਤਤਾ ਹੈ, ਕਿਉਂਕਿ ਜੇਕਰ ਆਪਣੇ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਪੋਜ਼ਿਟਿਵ ਵਿਊਜ਼ ਹੋਣਗੇ ਤਾਂ ਰਾਜਨੀਤਿਕ ਪ੍ਰਣਾਲੀ ਲਈ ਵਧੀਆ ਹੋਏਗਾ, ਕਾਇਮ ਰਹੇਗੀ ਸਰਕਾਰ। ਜੇਕਰ ਨੈਗੇਟਿਵ ਹੋਣਗੇ ਤਾਂ ਰਾਜਨੀਤਿਕ ਪ੍ਰਣਾਲੀ ਦੇ ਲਈ ਉਹ ਘਾਤਕ ਸਿੱਧ ਹੋ ਸਕਦਾ ਹੈ, ਹਨਾ? ਤਾਂ ਮਤਲਬ ਉਹ ਕੋਸ਼ਿਸ਼ ਕਰੇਗੀ ਰਾਜਨੀਤਿਕ ਪ੍ਰਣਾਲੀ ਕਿ ਪੱਖ ਦੇ ਵਿੱਚ ਵਿਊ ਲਏ ਜਾਣ, ਆਪਣੇ ਬਾਰੇ ਨੈਗੇਟਿਵ ਨਾ ਬੋਲਣ। ਪਰ ਇਹ ਜਿਹੜੇ ਰਾਜਨੀਤਿਕ ਸਮਾਜੀਕਰਨ ਤੇ ਰਾਜਨੀਤਿਕ ਸੱਭਿਆਚਾਰ ਹੈ, ਰਾਜਨੀਤਿਕ ਪ੍ਰਣਾਲੀ ਵਾਸਤੇ ਤਾਂ ਵਧੀਆ ਘਟੀਆ ਹੋ ਸਕਦਾ, ਪਰ ਰਾਜ ਉੱਪਰ ਇਸ ਦਾ ਕੋਈ ਅਸਰ ਨਹੀਂ ਪੈਂਦਾ, ਰਾਜ ਤੇ ਤਾਂ ਕੋਈ ਮਹੱਤਵ ਨਹੀਂ। ਆਪਾਂ ਕਿਸੇ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਆਪਾਂ ਵਿਊਜ਼ ਰੱਖੀਏ ਆਪਣੇ ਕਿ ਰਾਜਨੀਤਿਕ ਪ੍ਰਣਾਲੀ ਵਧੀਆ ਨਹੀਂ ਹੈਗੀ, ਲੋਕਾਂ ਦੇ ਕੰਮ ਨਹੀਂ ਕਰਦੀ, ਇਹ ਤਾਂ ਘਟੀਆ ਹੈ, ਤਾਂ ਰਾਜਨੀਤਿਕ ਪ੍ਰਣਾਲੀ ਨੂੰ ਅਸਰ ਹੋਊਗਾ ਉਸਦਾ, ਪਰ ਰਾਜ ਤੇ ਤਾਂ ਕੋਈ ਅਸਰ ਨਹੀਂ ਹੋਇਆ, ਰਾਜ ਤਾਂ ਉਵੇਂ ਦਾ ਉਵੇਂ ਖੜਾ ਹੋਊਗਾ। ਠੀਕ ਹੈ, ਸਰਕਾਰ ਕੋਈ ਹੋਰ ਬਦਲ ਜੂ, ਕੋਈ ਹੋਰ ਰਾਜਨੀਤਿਕ ਦਲ ਆ ਜਾਊਗਾ ਸੱਤਾ ਦੇ ਵਿੱਚ, ਪਰ ਰਾਜ ਤੇ ਕੋਈ ਅਸਰ ਨਹੀਂ ਹੁੰਦਾ। ਤਾਂ ਇਸ ਪੁਆਇੰਟ ਦੇ ਵਿੱਚ ਤੁਸੀਂ ਇਹ ਡਿਫਾਈਨ ਕਰ ਸਕਦੇ ਹੋ। ਸਿੱਟਾ, ਅੱਗੇ ਸਿੱਟਾ ਤੁਸੀਂ ਕੱਢ ਸਕਦੇ ਹੋ ਕਿ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਮੁੱਖ ਜਿਹੜੇ ਜਿਹੜੇ ਮੇਨ ਮੇਨ ਤੁਹਾਨੂੰ ਮੇਨ ਮੇਨ ਅੰਤਰ ਲੱਗਦੇ ਨੇ, ਵੀ ਸਰੂਪ ਸੰਬੰਧੀ ਅੰਤਰ ਲਿਖ ਦਿਓ, ਕੰਮਾਂ ਦੇ ਵਿੱਚ ਅੰਤਰ, ਤਾਂ ਉਹ ਤੁਸੀਂ ਲਿਖ ਦਿਓ ਵੀ ਸੰਖੇਪ ਅਸੀਂ ਮਤਲਬ ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ, ਹਨਾ, ਕਿ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਜਿਹੜੇ ਮੁੱਖ ਅੰਤਰ ਨੇ, ਤੁਸੀਂ ਉਹ ਦੱਸ ਦਿਓ ਵੀ ਰਾਜ ਆ ਜਿਹੜਾ ਚਾਰ ਮੇਨ ਤੱਤਾਂ ਤੋਂ ਮਿਲ ਕੇ ਬਣਦਾ ਹੈ, ਪਰ ਰਾਜਨੀਤਿਕ ਪ੍ਰਣਾਲੀ ਹੈ ਜਿਹੜੀ ਉਹ ਮਤਲਬ ਸੰਸਥਾਵਾਂ ਜਿਹੜੀਆਂ ਰਸਮੀ ਜਾਂ ਗੈਰ ਰਸਮੀ ਸੰਸਥਾਵਾਂ ਤੋਂ ਮਿਲ ਕੇ ਬਣਦੀ ਹੈ। I hope ਕਿ ਤੁਸੀਂ ਪੁਆਇੰਟਾਂ ਨੂੰ ਡਿਫਾਈਨ ਕਰ ਦਿਓ, ਬਸ ਚਾਰ ਪੰਜ ਕੁ ਪੁਆਇੰਟਾਂ ਨੂੰ ਮੇਨ ਮੇਨ ਉਹਦੇ ਵਿੱਚ। ਸੋ ਇਹ ਸਿੱਟਾ ਅੱਗੇ ਤੁਸੀਂ ਕੱਢ ਦਿਓ। ਸੋ ਇਸ ਤਰ੍ਹਾਂ ਇਹ ਆਪਣਾ ਜਿਹੜਾ ਲੈਸਨ ਸੀਗਾ ਫਸਟ ਆਪਣਾ ਬੀਏ ਸਮੈਸਟਰ ਸੈਕੰਡ ਦਾ, ਰਾਜਨੀਤਿਕ ਪ੍ਰਣਾਲੀ, ਇਸ ਦੇ ਆਪਾਂ ਅਰਥ, ਪਰਿਭਾਸ਼ਾਵਾਂ, ਵਿਸ਼ੇਸ਼ਤਾਵਾਂ, ਇਸ ਦੇ ਕੰਮ, ਰਾਜ ਅਤੇ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕੀ ਅੰਤਰ ਹੈ, ਇਹ ਆਪਾਂ ਕੰਪਲੀਟ ਹੈ ਜਿਹੜਾ ਉਹ ਕਰ ਚੁੱਕੇ ਹਾਂ। ਸੋ ਮੈਨੂੰ ਉਮੀਦ ਹੈ ਸਮਝਾਉਣ ਦੀ ਵਧੀਆ ਕੋਸ਼ਿਸ਼ ਕੀਤੀ ਹੈ। ਦੁਬਾਰਾ ਫੇਰ ਇੱਕ ਵਾਰ ਮੈਂ ਤੁਹਾਨੂੰ ਦੱਸ ਦੇਵਾਂ ਚਾਹਾਂ, ਨੋਟਸ ਨੇ ਜਿਹੜੇ ਤੁਹਾਡੇ ਲਈ ਬਣ ਰਹੇ ਨੇ, ਬਟ ਮੈਨੂੰ ਲਿਖਣ ਦਾ ਥੋੜਾ ਟਾਈਮ, ਹਨਾ, ਸਮਾਂ, ਤੁਹਾਨੂੰ ਪਤਾ ਕਈ ਵਾਰ ਉਹਨਾਂ ਪਰਾਂ ਕੰਮ ਹੋ ਜਾਂਦੇ ਨੇ ਔਰ ਲਿਖਣੇ ਵੀ ਬਹੁਤ ਸੋਚ ਸਮਝ ਕੇ ਪੈਂਦੇ ਨੇ ਤਾਂ ਕਿ ਬੱਚਿਆਂ ਨੂੰ ਸਮਝ ਆਉਣ। ਵੈਸੇ ਮੈਂ ਕੋਸ਼ਿਸ਼ ਕਰ ਰਿਹਾ ਬੀਏ ਸਮੈਸਟਰ ਸੈਕੰਡ ਦੇ ਘੱਟ ਤੋਂ ਘੱਟ, ਕਿਉਂਕਿ ਬਾਕੀ ਕਲਾਸਾਂ ਦੇ ਮੈਨੂੰ ਨਹੀਂ ਲੱਗਦਾ, ਕੋਸ਼ਿਸ਼ ਕਰਾਂਗੇ ਕਿ ਪੇਪਰਾਂ, ਕਿਉਂਕਿ ਮਈ ਦੇ ਵਿੱਚ ਪੇਪਰ ਨੇ, ਇਕੱਲੇ ਇਹ ਸਮੈਸਟਰ ਦੇ ਵੀ ਮੈਂ ਪੂਰੇ ਕਰ ਲਵਾਂ ਨਾ, ਤਾਂ ਅਗਲੇ ਜਿਹੜੇ ਤਿੰਨੋਂ ਸਮੈਸਟਰ ਹੋਣਗੇ ਇਸ ਤੋਂ ਅੱਗੇ, ਹਨਾ, ਮਤਲਬ ਕਿ ਫਸਟ, ਥਰਡ, ਫਿਫਥ, ਉਸ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨੋਟਸ ਨੇ ਜਿਹੜੇ ਉਹ ਪ੍ਰੋਵਾਈਡ ਕਰਵਾ ਦਿੱਤੇ ਜਾਣ। ਸੋ ਇਹ ਜਦੋਂ ਪੀਡੀਐਫ ਤਿਆਰ ਹੋ ਗਈ, ਮੈਂ ਵੀਡੀਓ ਪਾ ਕੇ ਤੁਹਾਨੂੰ ਦੱਸ ਦੇਵਾਂਗਾ। ਸੋ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਇਹ ਆਪਣਾ ਲੈਸਨ ਕੰਪਲੀਟ ਹੈ। ਜੇਕਰ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਈ ਹੈ, ਪੋਲੀਟੀਕਲ ਸਾਇੰਸ ਦੀ ਕੋਈ ਐਡੀ ਔਖੀ ਨਹੀਂ ਹੈਗੀ, ਸਮਝਣ ਦੀ ਜ਼ਰੂਰਤ ਹੈ, ਬਿਲਕੁਲ ਆਸਾਨ ਹੈ ਕੰਮ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਔਰ ਜੇਕਰ ਚੈਨਲ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਜੇਕਰ ਤੁਸੀਂ ਫੇਸਬੁੱਕ ਉੱਪਰ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ English Family 87 YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਫੇਸਬੁੱਕ ਦਾ ਜਿਹੜਾ ਪੇਜ ਹੈ ਜਿਹੜਾ ਉਸ ਨੂੰ ਵੀ ਫੋਲੋ ਕਰੋ। ਸੋ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਉਦੋਂ ਤੱਕ ਦਿਓ ਇਜਾਜ਼ਤ। Thank you so much.